ਪੁਲਿਸ ਮੁਕਾਬਲਿਆਂ ਦਾ ਦੌਰ ਸ਼ੁਰੂ ਹੋ ਗਿਆ ਜੀ। ਜੇ ਲੋਕਾਂ ਨੇ ਘਰ ਢਾਉਣ ਨੂੰ ਮਾਨਤਾ ਦੇਤੀ, ਇਹ ਮਾਰਨ ਲੱਗ ਜਾਣਗੇ ਜੀ। ਤੁਸੀਂ ਜਦੋਂ ਆਪੇ ਜੱਜੋਂ, ਆਪੇ ਵਕੀਲੋਂ, ਆਪੇ ਸਜ਼ਾ ਦੇਣ ਵਾਲੇ ਬਾਈ ਜੀ, ਪੰਜਾਬ ਨੇ ਨਤੀਜੇ ਭੁਗਤੇ ਹੋਏ ਨੇ ਇਹਨਾਂ ਦੇ। ਜਦੋਂ ਪੁਲਿਸ ਆਪੇ ਜੱਜ ਬਣ ਗਈ ਸੀ, ਹੁਣ ਇਹਦੇ ਖਿਲਾਫ ਵੀ ਹਾਈ ਕੋਰਟ 'ਚ ਪਟੀਸ਼ਨ ਪਈ ਹੈ। ਫਿਰ ਕਹਿਣਗੇ ਅਸੀਂ ਤਾਂ ਕਰ ਦੇਣਾ ਸੀ ਨਸ਼ਾ ਮੁਕਤ ਪੰਜਾਬ, ਸਾਨੂੰ ਤਾਂ ਹਾਈ ਕੋਰਟ ਨੇ ਰੋਕਤਾ। ਵੀ ਨਸ਼ੇ ਐਂ ਰੁਕਣਗੇ? ਤੁਸੀਂ ਉਹ ਕਹਿੰਦੇ ਹੋ ਵੀ ਗੀਤ ਗਾਉਂਦੇ ਰਹੇ ਨੇ, ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਫਿਰ ਤੁਸੀਂ ਉਹ ਕਹਿੰਦੇ ਹੋ ਪੁਲਿਸ ਤੇ ਉਹਨਾਂ ਦਾ ਗੱਠਜੋੜ ਆ, ਸਿਆਸਤਦਾਨਾਂ ਦਾ, ਸਮਗਲਰਾਂ ਦਾ ਤੇ ਪੁਲਿਸ ਦਾ। ਪੁਲਿਸ ਤੋਂ ਬਿਨਾਂ ਕਿਵੇਂ ਵਿਕ ਜੂ? ਪਿੰਡ ਵਾਲੇ ਕਹਿੰਦੇ ਨੇ ਵੀ ਅਸੀਂ ਫੜਾਉਂਦੇ ਆ, ਸਭ ਤੋਂ ਪਹਿਲਾਂ ਉਹ ਪਿੰਡ ਆਏ ਹੁੰਦੇ ਨੇ। ਹੁਣ ਉਹਨਾਂ ਦੇ ਘਰ ਢਾਹ ਰਹੀ ਹੈ, ਜਿਹਨਾਂ ਬਾਰੇ ਪਤਾ ਇਹਨਾਂ ਨੂੰ ਪਹਿਲਾਂ, ਜੇ ਪਤਾ ਤਾਂ ਹੀ ਘਰ ਢਾਹ ਰਹੇ ਹੋ ਨਾ ਤੁਸੀਂ। ਜਿਹੜਾ ਐਸਪੀ ਆ ਭਗੌੜਾ ਹੋਇਆ ਹੋਇਆ, ਢਾਓ ਉਹਦਾ ਘਰ। ਨਸ਼ਾ ਤਸਕਰ ਹੋਣਗੇ ਇਹ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਣਗੇ, ਪਰ ਹੈ ਤਾਂ ਛੋਟੇ ਹੀ ਨੇ। ਜਿਹੜੇ ਵੱਡੇ ਨਸ਼ੇ ਤਸਕਰ ਨੇ ਉਹੀ ਫੜਾ ਦਿੰਦੇ ਨੇ ਪੰਜ ਚਾਰ ਨੂੰ। ਜਦੋਂ ਪੁਲਿਸ ਵਾਲੇ ਕਹਿੰਦੇ ਨੇ ਯਾਰ ਪੰਜ ਚਾਰ ਬੰਦੇ ਦੇ ਸਾਨੂੰ, ਉਹ ਜਿਨ੍ਹਾਂ ਰਾਹੀਂ ਵੇਚਦਾ ਹੁੰਦਾ ਉਹ ਕਹਿੰਦਾ ਇੱਕ ਫਲਾਨਾ ਇੱਕ ਫਲਾਨਾ, ਉਹ ਪੁਲਿਸ ਕੇਸ ਪਾਉਂਦੀ ਆ, ਚਾਰ ਨਵੇਂ ਆ ਜਾਂਦੇ ਨੇ ਉਹਦੇ ਵਿੱਚ। ਸੋ ਸਾਰਾ ਕੁਝ ਇਹਨਾਂ ਨੂੰ ਸਾਫ਼ ਆ। ਇਹ ਤਾਂ ਦਹਿਸ਼ਤ ਪਾਉਣ ਵਾਲੀ ਨੀਤੀ ਆ। ਪੰਜਾਬ ਨੂੰ ਇੱਕ ਪੁਲਿਸ ਰਾਜ ਵੱਲ ਧੱਕਿਆ ਜਾ ਰਿਹਾ। ਤਹਿਸੀਲਦਾਰਾਂ ਨਾਲ ਕੀਤਾ, ਚਲੋ ਰਹਿਣ ਦਿਓ, ਕਹਿੰਦਾ ਫਿਰ ਹੁਣ ਲੰਮੀ ਛੁੱਟੀ ਤੇ ਚੱਲੋ। ਐ ਕਿਵੇਂ ਕੰਮ ਚੱਲਦੇ ਹੁੰਦੇ ਨੇ? ਮਤਲਬ ਕਿਸਾਨਾਂ ਬਾਰੇ ਇਹ ਗੱਲਾਂ ਕਹਿਣੀਆਂ ਵੀ ਕਰ ਲਓ ਜਿਹੜਾ ਕੁਝ ਕਰਨਾ, ਇਹ ਇੱਕ ਤਰ੍ਹਾਂ ਭੜਕਾਉਣਾ ਵੀ ਆ। ਦੇਖੋ ਹੈਂਡਲ ਕਰਨ ਦੇ ਕਿੰਨੇ ਤਰੀਕੇ ਹੁੰਦੇ ਨੇ ਵੀ ਇਹਨਾਂ ਦੀ ਛੁੱਟੀ ਗਿਣੋ ਜੀ, ਇਹਨਾਂ ਦੀ ਸਰਵਿਸ 'ਚ ਬ੍ਰੇਕ ਪਾ ਦਿਓ ਜੀ, ਨੋ ਵਰਕ ਨੋ ਪੇ, ਜੇ ਕੰਮ ਨਹੀਂ ਕਰਦੇ ਤਨਖਾਹ ਨਾ ਦਿਓ। ਤੁਸੀਂ 1 ਲੱਖ ਸਿਰੇ ਦਾ ਐਲਾਨ ਕਰ ਦਿਓ ਵੀ ਜਾਓ ਛੁੱਟੀ ਆ ਹੁਣ ਤੁਹਾਡੀ। ਮੈਂ ਤੁਹਾਡੇ ਨਾਲੋਂ ਵੱਧ ਮੈਂ ਖੇਤਾਂ 'ਚ ਜਾਂਦਾ ਹੂੰ, ਇਹ ਵੀ ਮਰੀ ਜਾਂਦਾ, ਮੈਂ ਜੈਂਡਰ ਹੀ ਕੱਸਦਾ ਰਿਹਾ, ਮੈਂ ਫਲਾਨਾ ਵੀ ਕਰਦਾ ਰਿਹਾ, ਜੋ ਮਰਜ਼ੀ ਕਹਿੰਦਾ ਮੈਨੂੰ ਸਭ ਪਤਾ। ਕਿੰਨੇ ਯੂ ਟਰਨ ਲਏ ਨੇ ਹੁਣ ਤੱਕ ਜੇ ਤੈਨੂੰ ਪਤਾ? ਫੈਸਲੇ ਤੁਸੀਂ ਸ਼ੁਰੂ ਤੋਂ ਲੈ ਲਓ ਨਾ ਜੀ, ਲੈ ਲਿਆ ਵਾਪਸ, ਲੈ ਲਿਆ ਵਾਪਸ, ਲੈ ਲਿਆ ਵਾਪਸ। ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਕੀ ਹੋਇਆ? ਜਦੋਂ ਫੇਲ ਹੋਏ ਗਏ ਇਹ ਹੋਰ ਭੜਕਦੇ ਗਏ, ਮਰਜ਼ੀ ਵੜਿਆਂ ਦਾ ਜਥਾ ਜੀ ਆ ਹੁਣ ਮਰਨ ਵਰਤ 100 ਦਿਨ ਟੱਪ ਗਿਆ ਮਰਨ ਵਰਤ ਜੀ। ਤੁਸੀਂ ਘੋਲ ਦੇ ਰੂਪਾਂ ਨਾਲ ਉਹਨਾਂ ਦਾ ਮੌਜੂ ਉਡਾ ਰਹੇ ਹੋ, ਜਿਵੇਂ ਇਹਨੇ ਉਡਾਇਆ ਸੀ ਉਦੋਂ ਸਵਰਾਜ ਦਾ ਭਗਵੰਤ ਮਾਨ ਨੇ। ਅੱਜ ਵੀ ਕਹਿੰਦਾ ਮੈਂ ਤੁਹਾਡੇ ਨਾਲੋਂ ਜ਼ਿਆਦਾ ਵਾਰ ਖੇਤੀ ਜਾਂਦਾ। ਮੈਂ ਕਹੀ ਜਾਓ ਜੀ, ਕਹਿਣ ਨੂੰ ਕੀ ਹੈ? ਕਹਿਣ ਨੂੰ ਤਾਂ ਤੁਸੀਂ 53,000 ਨੌਕਰੀਆਂ ਵੀ ਦੇਤੀਆਂ, ਇਸ਼ਤਿਹਾਰ ਕੱਢਣ ਨੂੰ ਨੌਕਰੀ ਦਿੱਤੀ ਚ ਗਿਣੀ ਜਾਂਦੇ ਨੇ। ਇਹ ਤਾਂ ਮਖੌਲ ਕਰਦੇ ਹੁੰਦੇ ਸੀ ਵੀ ਮਨਪ੍ਰੀਤ ਕਹਿੰਦਾ ਖਜ਼ਾਨਾ ਖਾਲੀ ਹੈ, ਕਹਿੰਦੇ ਫਿਰ ਪੀਪਾ ਕਹੋ, ਖਜ਼ਾਨਾ ਕਿਉਂ ਕਰਦੇ ਹੋ? ਖਜ਼ਾਨੇ ਚੋਂ ਨਹੀਂ ਕਹਿੰਦੇ ਕਦੇ ਪੈਸੇ ਮੁੱਕਦੇ ਹੁੰਦੇ। ਇਹਨਾਂ ਦਾ ਮਤਲਬ ਦਿਓ ਕਿਸੇ ਨੂੰ ਪੈਸਾ ਨਾ ਤੇ ਐਂ ਖਜ਼ਾਨਾ ਖਾਲੀ ਕਹੋ ਨਾ। ਇਹ ਕਹਿੰਦਾ ਇਸ ਕਰਕੇ ਦੁਖੀ ਨੇ ਵੀ ਆਮ ਮੁੰਡਿਆਂ ਦੇ ਘਰਾਂ ਦੇ ਮੁੰਡੇ, ਇਸ ਕਰਕੇ ਕੋਈ ਦੁਖੀ ਨਹੀਂ, ਇਸ ਕਰਕੇ ਦੁਖੀ ਆ ਵੀ ਨਿਕੰਮੇ ਹੋ ਤੁਸੀਂ ਪਹਿਲਾਂ। ਅੱਜ ਕਿਸੇ ਨੇ ਬਾਦਲ ਸਾਹਿਬ ਤੇ ਕੈਪਟਨ ਤੋਂ ਲੋਕਾਂ ਨੇ ਖਹਿੜਾ ਛਡਾਇਆ ਨਾ ਜੀ, ਹਰਾਏ ਨੇ ਨਾ।
ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੀ ਬੁਲਡੋਜ਼ਰ ਮੁਹਿੰਮ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲ ਰਿਹਾ ਤੇ ਸਰਕਾਰ ਇਹ ਕਹਿੰਦੀ ਹੈ ਕਿ 3 ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਨੂੰ ਕਰਨਾ ਆ, ਪਰ ਜੈਸੀ ਮੁਹਿੰਮ ਚਲਾਈ ਜਾ ਰਹੀ ਆ ਉਸ ਤੇ ਵੱਡੇ ਸਵਾਲ ਵੀ ਖੜੇ ਹੋ ਰਹੇ ਨੇ। ਤੇ ਨਾਲ ਹੀ ਗੱਲਬਾਤ ਕਰਾਂਗੇ ਕਿਸਾਨੀ ਦੇ ਬਾਰੇ ਦੇ ਵਿੱਚ, ਕਿਸਾਨਾਂ ਦੇ ਬਾਰੇ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੀ ਫੜੋ ਫੜਾਈ ਅੱਜ ਸਵੇਰ ਤੋਂ ਜਾਰੀ ਆ, ਜਿਸ ਤਰ੍ਹਾਂ ਦੇ ਨਾਲ ਤਲਖੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਟਿੰਗ ਦੇ ਵਿੱਚ ਦਿਖਾਈ ਆ ਤੇ ਅੱਜ ਉਹਨਾਂ ਦੇ ਵੱਲੋਂ ਦਿੱਤੇ ਗਏ ਬਿਆਨ ਦੇ ਵਿੱਚ ਵੀ ਉਹ ਤਲਖੀ ਜਿਉਂ ਦੀ ਤਿਉਂ ਸੀ। ਮੇਰੇ ਨਾਲ ਮਲਵਿੰਦਰ ਸਿੰਘ ਮਾਲੀ ਹੋਣਗੇ। ਸਭ ਤੋਂ ਪਹਿਲਾਂ ਮਾਲੀ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਮਾਲੀ ਸਾਹਿਬ, ਸਵਾਗਤ RMB television ਤੇ।
ਸ਼ੁਕਰੀਆ ਬਾਈ ਜੀ, ਸ਼ੁਕਰੀਆ।
Mali ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਮੁਹਿੰਮ ਪੰਜਾਬ ਸਰਕਾਰ ਨੇ ਵਿੱਢੀ ਆ? ਪੰਜਾਬ ਸਰਕਾਰ ਕਹਿੰਦੀ ਹੈ ਕਿ 3 ਮਹੀਨਿਆਂ ਦੇ ਵਿੱਚ ਨਸ਼ਾ ਮੁਕਤ ਕਰ ਦੇਣਾ ਆ ਪੰਜਾਬ ਨੂੰ। ਜਿਸ ਤਰ੍ਹਾਂ ਦੇ ਨਾਲ ਬੁਲਡੋਜ਼ਰ ਚੱਲ ਰਹੇ ਨੇ ਪੰਜਾਬ ਦੇ ਵਿੱਚ ਕਈ ਨਸ਼ਾ ਤਸਕਰਾਂ ਦੇ ਘਰ, ਇਹ ਦਾਅਵਾ ਕੀਤਾ ਜਾ ਰਿਹਾ ਕਿ ਨਸ਼ਾ ਤਸਕਰ ਨੇ, ਨਸ਼ਾ ਵੇਚਦੇ ਨੇ। ਕਿਵੇਂ ਦੇਖਦੇ ਹੋ ਇਸ ਐਪੀਸੋਡ ਨੂੰ ਜਿਹੜਾ ਇਹ ਵਰਤਾਰਾ ਚੱਲ ਰਿਹਾ?
ਜਸ, ਮੈਨੂੰ ਇਹ ਲੱਗਦਾ ਇਹ ਕੋਈ ਵੱਡੀ ਸਕੀਮ ਆ।
ਜੀ।
ਜਦੋਂ ਤੁਸੀਂ ਸਾਰੀਆਂ ਗੱਲਾਂ ਨੂੰ ਜੋੜ ਕੇ ਦੇਖਦੇ ਹੋ ਨਾ, ਦੇਖੋ ਮੋਦੀ ਨੇ ਨਾਅਰਾ ਦਿੱਤਾ ਸੀ ਕਾਂਗਰਸ ਮੁਕਤ ਭਾਰਤ,
ਜੀ।
ਵਾਰ-ਵਾਰ ਫਿਰ ਆਪਾਂ ਕਹਿੰਦੇ ਹੁੰਦੇ, ਉਸ ਤੋਂ ਬਾਅਦ ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ।
ਜੀ। ਜੀ। ਜੀ।
ਜਿਹੜੇ ਹਿਸਾਬ ਨਾਲ ਮਤਲਬ ਸਤੌਜ ਵਾਲਾ ਕਰ ਰਿਹਾ ਗੱਲਾਂ ਜਾਂ ਜਿਹਾ ਜਿਹਾ ਰਿਸਪਾਂਸ ਦੇ ਰਿਹਾ, ਮੈਂ ਉਹ ਤੋਂ ਐਂ ਲੱਗਦਾ ਵੀ ਇਹ ਜਿਵੇਂ ਬੰਦੇ ਨੂੰ ਕੋਈ ਦਿਮਾਗ ਤੋਂ ਕੰਮ ਹੀ ਨਹੀਂ ਲੈ ਰਿਹਾ ਹੁੰਦਾ। ਤੁਸੀਂ ਅੱਜ ਇਹਨਾਂ ਦੀਆਂ ਵੀਡੀਓ ਦੇਖ ਲਓ, ਅੱਜ ਇੱਕ ਵੀਡੀਓ ਵੀ ਪਹਿਲਾਂ ਕਿਸਾਨਾਂ ਬਾਰੇ ਕੀ ਕਹਿੰਦਾ ਸੀ, ਵੀ ਯਾਰ ਐਂ ਲੱਗਦਾ ਵੀ ਤੁਸੀਂ ਕਿਸਾਨ ਨੂੰ ਇਨਸਾਨ ਹੀ ਨਹੀਂ ਸਮਝਦੇ, ਨੋ ਫਾਰਮਰ ਨੋ ਫੂਡ।
ਜੀ ਬਿਲਕੁਲ। ਜੀ।
ਤੇ ਅੱਜ ਕੀ ਕਹਿ ਰਿਹਾ, ਮੀਟਿੰਗ ਤੇ ਅੰਦੋਲਨ ਨਾਲ ਨਾਲ ਨਹੀਂ ਚੱਲ ਸਕਦੇ। ਤੇ ਮੋਦੀ ਵੀ ਇਹੀ ਕਹਿੰਦਾ ਸੀ। ਫਿਰ ਮੋਦੀ ਨੇ ਬਿਨਾਂ ਮੀਟਿੰਗ ਕੀਤੇ ਆ ਇੱਕ ਤਰਫਾ ਐਲਾਨ ਕਰਨਾ ਪਿਆ ਨਾ ਉਹਨੂੰ ਅੰਦੋਲਨ ਦੇ ਦਬਾਅ ਨਾਲ।
ਬਿਲਕੁਲ।
ਅੰਦੋਲਨ ਦੇ ਨਾਲ ਹੀ ਮੀਟਿੰਗਾਂ ਹੁੰਦੀਆਂ ਨੇ ਨਾ ਜੀ।
ਜੀ।
ਕਿਹਾ ਇਹ ਜਾਂਦਾ ਵੀ ਮਸਲੇ ਲੜਾਈ ਦੇ ਮੈਦਾਨ 'ਚ ਹੱਲ ਹੋ ਜਾਂਦੇ ਨੇ, ਗੱਲਬਾਤ ਤਾਂ ਉਹਨਾਂ ਲਿਖਿਆ ਜਾਂਦਾ ਉਹਨਾਂ ਨੂੰ।
ਬਿਲਕੁਲ।
ਫਿਰ ਉੱਥੇ ਤੁਸੀਂ ਕਿੰਨੇ ਕੁ ਸਿਆਣੇ ਹੋ, ਸਮਝਦਾਰ ਹੋ, ਉਹ ਗੱਲ ਕਰਦੇ ਹੋ। ਤੁਸੀਂ ਮੀਟਿੰਗ ਚੱਲ ਰਹੀ ਆ, ਅੱਧ ਵਿਚਾਲੇ ਤੁਸੀਂ ਕਹਿੰਦੇ ਹੋ ਪਹਿਲਾਂ ਅੰਦੋਲਨ ਦੇ ਬਾਰੇ ਦੱਸੋ ਕੀ ਕਰੋਗੇ। ਮੀਟਿੰਗ ਸਮਾਪਤ ਹੁੰਦੀ, ਫਿਰ ਉਹਨੇ ਸੋਚਣਾ ਸੀ ਵੀ ਭਾਈ ਆਪਣੀ ਕਿਹੜੀ ਮੰਗ ਮੰਨੀ ਗਈ, ਕਿਹੜੀ ਰਹਿ ਗਈ ਆ, ਆਪਾਂ ਇਹਨੂੰ ਪੋਸਟਪੋਨ ਕਰ ਦਿਓ, ਮੁਅੱਤਲ ਕਰ ਦਿਓ। ਹੁੰਦਾ ਰਿਹਾ ਪਹਿਲਾਂ ਕਿੰਨੀ ਵਾਰ। ਮੀਟਿੰਗ ਆ ਜਿਹੜੀ ਹਮੇਸ਼ਾ ਸਰਕਾਰ ਉਦੋਂ ਹੀ ਦਿੰਦੀ ਆ, ਨਹੀਂ ਤਾਂ ਤੁਸੀਂ ਇਹਦਾ ਹਾਲ ਦੇਖ ਲਓ, ਇੰਨੇ ਮਤਲਬ ਡਰਾਫਟਸਮੈਨ ਨੇ ਜਿਹੜੇ ਉਹ ਮੁੰਡੇ ਕੰਪਿਊਟਰ ਵਾਲੇ ਨੇ, ਮਜ਼ਦੂਰ ਮੁਕਤੀ ਵਾਲੇ ਨੇ, ਮੀਟਿੰਗਾਂ ਰੱਖ ਰੱਖ ਕੇ ਪੋਸਟਪੋਨ ਪੋਸਟਪੋਨ, ਬੇਰੁਜ਼ਗਾਰਾਂ ਦੇ ਪੇਪਰ ਰੱਖ ਕੇ ਪੋਸਟਪੋਨ ਪੋਸਟਪੋਨ, ਸਾਰਾ ਕੁਝ ਕਰੀ ਜਾ ਰਿਹਾ। ਜਾਣੀ ਜਿਹੜਾ ਆਪਾਂ ਕਹਿੰਦੇ ਪੰਜਾਬ ਨੂੰ ਨਾ ਇੱਕ ਪੁਲਿਸ ਸਟੇਟ ਬਣਾਉਣ ਦੀ ਗੱਲ ਆ।
ਜੀ।
ਦੇਖੋ ਇਹ ਤਾਂ ਗੱਲ ਆਮ ਤੌਰ ਤੇ ਪਹਿਲਾਂ ਕਹਿੰਦੇ ਸੀ ਵੀ ਕਸ਼ਮੀਰ ਤੋਂ ਬਾਅਦ ਇਹਨਾਂ ਦੀ ਅੱਖ ਪੰਜਾਬ ਤੇ ਆ।
ਜੀ।
ਜਿਵੇਂ BSF ਨੂੰ 50 ਕਿਲੋਮੀਟਰ ਦਿੱਤਾ, ਚੰਡੀਗੜ੍ਹ ਨੂੰ ਬਿਲਕੁਲ ਵੱਖ ਕੀਤਾ ਜਾ ਰਿਹਾ ਜਿਵੇਂ ਵੱਖਰੀ ਸਟੇਟ ਹੁੰਦੀ ਆ, ਪੰਜਾਬ ਯੂਨੀਵਰਸਿਟੀ 'ਚ ਸੈਂਟ ਖਤਮ ਕੀਤੀ ਜਾ ਰਹੀ ਉਹਦੀਆਂ ਚੋਣਾਂ।
ਜੀ।
ਇਹ ਸਾਰੇ ਮਸਲੇ ਦੇ ਵਿੱਚ ਇਹ ਹੈ ਵੀ ਪੰਜਾਬ ਨੂੰ ਘੇਰਿਆ ਜਾ ਰਿਹਾ ਹੌਲੀ। ਨੰਬਰ 1 ਤੇ ਇਹ ਆ। ਨੰਬਰ 2, ਜਿਹੜੀ ਭਾਜਪਾ ਦੀ ਨੀਤੀ ਆ ਕਿਸਾਨ ਤੇ ਗੈਰ ਕਿਸਾਨ ਉਹਨਾਂ ਨੂੰ ਲਾਮਬੰਦ ਕਰਨ ਦਾ। ਤੁਸੀਂ ਦੇਖਿਆ ਗਿੱਦੜਬਾਹੀ ਚੋਣ 'ਚ ਰਵਨੀਤ ਬਿੱਟੂ ਕਿਵੇਂ ਬੋਲਿਆ। ਵੱਡੀ ਗੱਲ, ਹਾਰੇ ਹੋਏ ਬੰਦੇ ਨੂੰ, ਹਾਰੇ ਹੋਏ ਉਹ ਬੰਦੇ ਨੂੰ ਜਿਹਦੀ ਇੱਕ ਵਿਰਾਸਤ ਆ, ਕਾਂਗਰਸ ਤਾਂ ਵਿਰਾਸਤ ਨੂੰ ਅੱਗੇ ਤੋਰ ਨਹੀਂ ਰਹੀ, ਉਹਨੂੰ ਤੁਸੀਂ ਮੰਤਰੀ ਬਣਾਉਂਦੇ ਹੋ, ਫਿਰ ਰਾਜ ਸਭਾ ਮੈਂਬਰ ਬਣਾਉਂਦੇ ਹੋ।
ਜੀ।
ਇਹ ਸੰਕੇਤ ਹੁਣ ਜਿਵੇਂ ਅੱਜ ਤਹਿਸੀਲਦਾਰਾਂ ਨਾਲ ਕੀਤਾ, ਮਤਲਬ ਚਲੋ ਰਹਿਣ ਦਿਓ, ਕਹਿੰਦਾ ਫਿਰ ਹੁਣ ਲੰਮੀ ਛੁੱਟੀ ਤੇ ਚੱਲੋ।
ਜੀ ਬਿਲਕੁਲ।
ਐਂ ਕਿਵੇਂ ਕੰਮ ਚੱਲਦੇ ਹੁੰਦੇ ਨੇ ਜੀ?
ਮਤਲਬ ਕਿਸਾਨਾਂ ਬਾਰੇ ਇਹ ਗੱਲਾਂ ਕਹਿਣੀਆਂ, ਫਿਰ ਕਰ ਲਓ ਜਿਹੜਾ ਕੁਝ ਕਰਨਾ, ਇਹ ਇੱਕ ਤਰ੍ਹਾਂ ਭੜਕਾਉਣਾ ਵੀ ਆ।
ਜੀ।
ਦੇਖੋ, ਹੈਂਡਲ ਕਰਨ ਦੇ ਕਿੰਨੇ ਤਰੀਕੇ ਹੁੰਦੇ ਨੇ ਵੀ ਇਹਨਾਂ ਦੀ ਛੁੱਟੀ ਗਿਣੋ ਜੀ, ਇਹਨਾਂ ਦੀ ਸਰਵਿਸ 'ਚ ਬ੍ਰੇਕ ਪਾ ਦਿਓ ਜੀ, ਨੋ ਵਰਕ ਨੋ ਪੇ, ਜੇ ਕੰਮ ਨਹੀਂ ਕਰਦੇ ਤਨਖਾਹ ਨਾ ਦਿਓ। ਤੁਸੀਂ 1 ਲੱਖ ਸਿਰੇ ਦਾ ਐਲਾਨ ਕਰ ਦਿਓ ਵੀ ਜਾਓ ਛੁੱਟੀ ਆ ਹੁਣ ਤੁਹਾਡੀ, ਤੇ ਹੁਣ ਲੋਕ ਇਹ ਤੁਹਾਨੂੰ ਜੁਆਇਨ ਕਰਾਉਣਗੇ।
ਜੀ
ਕਿਸਾਨਾਂ ਨੂੰ ਇਹ ਕਹਿਣਾ ਵੀ ਕਰ ਲਓ ਜੇ ਉੱਥੋਂ ਤੋਂ ਕੁਝ ਹੁੰਦਾ। ਹਾਲਾਂਕਿ ਗੱਲ ਇਹ ਆ, ਕਿਸਾਨ ਅੰਦੋਲਨ ਦੀ ਦਿੱਲੀ ਵਾਲੀ ਸਫਲਤਾ ਤੋਂ ਬਾਅਦ ਜਿਵੇਂ ਕਿਸਾਨ ਖਿੰਡੇ ਨੇ, ਲੋਕ ਨਿਰਾਸ਼ ਨੇ ਉਹਨਾਂ ਤੋਂ।
ਜੀ, ਬਿਲਕੁਲ
ਇੰਨਾ ਕਿਸਾਨ ਅੰਦੋਲਨ ਪ੍ਰਤੀ ਉਤਸ਼ਾਹ ਨਹੀਂ ਹੈ, ਜਿਹਦੇ ਕਰਕੇ ਲਗਾਤਾਰ ਤਿਆਰੀ ਕਰ ਰਹੇ ਨੇ।
ਬਿਲਕੁਲ
ਤੁਹਾਡੇ ਸਾਹਮਣੇ ਸ਼ੰਭੂ ਮੋਰਚਾ ਤੇ ਖਨੌਰੀ ਮੋਰਚਾ ਕੀ ਹੋਇਆ? ਜਦੋਂ ਫੇਲ ਹੋਏ ਗਏ, ਇਹ ਹੋਰ ਭੜਕਦੇ ਗਏ, ਮਰਜੀ ਬੜਿਆਂ ਦਾ ਜਥਾ ਜੀ। ਆ ਹੁਣ ਮਰਨ ਵਰਤ 100 ਦਿਨ ਟੱਪ ਗਿਆ ਮਰਨ ਵਰਤ ਜੀ। ਤੁਸੀਂ ਘੋਲ ਦੇ ਰੂਪਾਂ ਨਾਲ ਉਹਨਾਂ ਦਾ ਮੌਜੂ ਉਡਾ ਰਹੇ ਹੋ, ਜਿਵੇਂ ਇਹਨੇ ਉਡਾਇਆ ਸੀ ਉਦੋਂ ਸਵਰਾਜ ਦਾ ਭਗਵੰਤ ਮਾਨ ਨੇ। ਅੱਜ ਵੀ ਕਹਿੰਦਾ ਮੈਂ ਤੁਹਾਡੇ ਨਾਲੋਂ ਜ਼ਿਆਦਾ ਵਾਰ ਖੇਤੀ ਜਾਂਦਾ।
ਹਾਂ ਬਿਲਕੁਲ।
ਮੈਂ ਕਹੀਂ ਜਾਓ ਜੀ, ਕਹਿਣ ਨੂੰ ਕੀ ਆ? ਕਹਿਣ ਨੂੰ ਤਾਂ ਤੁਸੀਂ 53,000 ਨੌਕਰੀਆਂ ਵੀ ਦੇਤੀਆਂ, ਇਸ਼ਤਿਹਾਰ ਕੱਢਣ ਨੂੰ ਨੌਕਰੀ ਦਿੱਤੀ ਚ ਗਿਣੀ ਜਾਂਦੇ ਨੇ। ਕੱਚਿਆਂ ਨੂੰ ਪੱਕੇ ਕਰਤਾ ਜੀ ਅਸੀਂ ਸਾਰਿਆਂ ਨੂੰ। ਤੇ ਫਿਰ ਬੱਸਾਂ ਵਾਲੇ ਹੜਤਾਲਾਂ ਕਿਉਂ ਕਰਦੇ ਨੇ? ਕੰਪਿਊਟਰ ਵਾਲੇ ਕਿਉਂ ਟੈਂਕੀਆਂ ਤੇ ਚੜ੍ਹੇ ਨੇ? ਤੇ ਉਹ ETT ਵਾਲੇ ਨੇ ਜਿਹੜੇ 64 54 59 ਹਾਂ 59 94 ਨੇ ਜਿਹੜੇ ਲਗਭਗ, ਉਹ ਕਿਉਂ ਫਿਰਦੇ ਨੇ ਜੀ?
994।
ਜੁਆਇਨ ਨਹੀਂ ਕਰਾ ਰਹੇ ਉਹਨਾਂ ਦਾ ਸਾਰਾ ਕੁਝ ਕਰਕੇ। ਮਤਲਬ ਜਦੋਂ ਹਿਟਲਰ ਨੇ ਨਾ ਜਰਮਨ 'ਚ ਫਾਸ਼ੀਵਾਦ ਲਿਆਂਦਾ, ਉਦੋਂ ਉਹਦਾ ਇੱਕ ਗੋਬਲ ਜੀ ਹੁੰਦਾ ਸੀ ਕਹਿੰਦੇ ਸਲਾਹਕਾਰ, ਉਹਦੀ ਇਹ ਨੀਤੀ ਸੀ ਵੀ ਇੱਕ ਝੂਠ ਨੂੰ ਬੋਲੀ ਜਾਓ, ਬੋਲੀ ਜਾਓ, 100 ਵਾਰ ਬੋਲੋ, ਕੁਛ ਤਾਂ ਲੋਕ ਸੱਚ ਮੰਨ ਲੈਣਗੇ।
ਜੀ। ਹੂੰ
ਹੁਣ ਇਹਨਾਂ ਨੇ ਇਹ ਰੱਥ ਫੜਿਆ ਹੋਇਆ, ਜਾਣੀ ਜਿਹਦੇ ਵਿੱਚੋਂ ਹੁਣ ਨਸ਼ਿਆਂ ਵਾਲੀ ਗੱਲ ਤੁਸੀਂ ਕੀਤੀ ਆ, 3 ਸਾਲ ਲੰਘ ਗਏ ਜੀ। ਜਿਹੜੇ ਕਹਿੰਦੇ ਸੀ ਇੰਨੀ ਤਰੀਕ ਨੂੰ ਕਰ ਦਾਂਗੇ, ਫਿਰ ਕਹਿੰਦੇ ਸੀ ਇੰਨੀ ਤਰੀਕ ਨੂੰ ਕਰ ਦਾਂਗੇ। ਹੁਣ ਘਰ ਘਰ ਉਹਦਾ ਜਿਹੜਾ SP ਆ ਭਗੌੜਾ ਹੋਇਆ ਹੋਇਆ, ਢਾਓ ਉਹਦਾ ਘਰ। ਨਸ਼ਾ ਤਸਕਰ ਹੋਣਗੇ ਇਹ, ਮੈਂ ਨਹੀਂ ਕਹਿੰਦਾ ਵੀ ਨਹੀਂ ਹੋਣਗੇ, ਪਰ ਹੈ ਤਾਂ ਛੋਟੇ ਹੀ ਨੇ।
ਜੀ
ਮੇਰੇ ਸਾਹਮਣੇ 6 ਘਰ ਪਰਸੋਂ ਤੱਕ ਇਹਨਾਂ ਨੇ ਢਾਤੇ ਸੀ, ਕਹਿੰਦੇ ਆ ਗੈਰ ਕਾਨੂੰਨੀ ਆ। ਫਿਰ ਇਹ ਨਸ਼ੇ ਦੇ ਖਿਲਾਫ ਲੜਾਈ ਆ ਜਾਂ ਗੈਰ ਕਾਨੂੰਨੀ ਇਮਾਰਤਾਂ ਢਾਉਣ ਦੀ ਲੜਾਈ ਹੈ ਜੀ? ਮਤਲਬ ਤੁਸੀਂ ਉਹਨਾਂ ਦੇ ਘਰ ਢਾਹ ਰਹੇ ਹੋ ਜੇ ਉਹ ਗੈਰ ਕਾਨੂੰਨੀ ਵੀ ਨੇ।
ਜੀ
ਇਹ ਕੌਣ ਫੈਸਲਾ ਕਰੂ ਵੀ ਗੈਰ ਕਾਨੂੰਨੀ ਨੇ? ਅਦਾਲਤ ਹੀ ਕਰੂ ਨਾ।
ਜੀ
ਅਦਾਲਤ ਫਿਰ ਕਹੂ ਵੀ ਇਹਨਾਂ ਨੂੰ ਢਾਓ ਜਾਂ ਕਬਜ਼ਾ ਛਡਾਓ ਇਹਨਾਂ ਦਾ ਜਾਂ ਕੁਝ ਹੋਰ ਕਰੋ, ਇਹੀ ਜਿਹੀ ਨੀਤੀ। ਤੁਸੀਂ ਜਦੋਂ ਆਪੇ ਜੱਜੋਂ, ਆਪੇ ਵਕੀਲੋਂ, ਆਪੇ ਸਜ਼ਾ ਦੇਣ ਵਾਲੇ ਹੋ। ਬਾਈ ਜੀ, ਪੰਜਾਬ ਨੇ ਨਤੀਜੇ ਭੁਗਤੇ ਹੋਏ ਨੇ ਇਹਨਾਂ ਦੇ। ਜਦੋਂ ਪੁਲਿਸ ਆਪੇ ਜੱਜ ਬਣ ਗਈ ਸੀ, ਮੈਂ ਕਹਿੰਦਾ ਕਿਸੇ ਨੇ ਕਤਲ ਕੀਤੇ ਨੇ, ਬਹੁਤ ਮਾੜੇ ਨੇ, ਅਦਾਲਤ 'ਚ ਸਜ਼ਾ ਹੋਵੇ ਨਾ ਉਹਨੂੰ, ਸਖਤ ਤੋਂ ਸਖਤ ਸਜ਼ਾ ਹੋਵੇ।
ਬਿਲਕੁਲ।
ਤੁਸੀਂ ਆਪੇ ਮਤਲਬ ਜੱਜ ਬਣ ਗਏ। ਇਹਨਾਂ ਨੇ ਵੀ ਉਹੀ ਰੱਥ ਫੜ ਲਿਆ। ਪਹਿਲਾਂ ਜੋਗੀ ਨੇ ਇਹ ਕੰਮ ਤੋਰਿਆ ਸੀ ਯੂਪੀ ਦੇ ਵਿੱਚ, ਸੁਪਰੀਮ ਕੋਰਟ ਨੇ ਲਾਹਨਤਾਂ ਪਾਈਆਂ ਵੀ ਤੁਹਾਨੂੰ ਕੋਈ ਹੱਕ ਨਹੀਂ।
ਹੂੰ ਬਿਲਕੁਲ ਜੀ।
ਫਿਰ ਸ਼ਿਵਰਾਜ ਚੌਹਾਨ ਨੇ ਮੱਧ ਪ੍ਰਦੇਸ਼ ਦੇ ਵਿੱਚ ਸ਼ੁਰੂ ਕੀਤਾ, ਫਿਰ ਉਹਨੂੰ ਰੋਕਿਆ। ਹੁਣ ਇਹਦੇ ਖਿਲਾਫ ਵੀ ਹਾਈ ਕੋਰਟ 'ਚ ਪਟੀਸ਼ਨ ਪਈ ਆ। ਫਿਰ ਕਹਿਣਗੇ ਅਸੀਂ ਤਾਂ ਕਰ ਦੇਣਾ ਸੀ ਨਸ਼ਾ ਮੁਕਤ ਪੰਜਾਬ, ਸਾਨੂੰ ਤਾਂ ਹਾਈ ਕੋਰਟ ਨੇ ਰੋਕਤਾ।
ਵੀ ਨਸ਼ੇ ਐਂ ਰੁਕਣਗੇ? ਤੁਸੀਂ ਪਹਿਲਾਂ ਆਪ ਕਹਿੰਦੇ ਹੋ ਵੀ ਕੱਲੀ ਸਰਕਾਰ ਨਹੀਂ ਕਰ ਸਕਦੀ ਹੁੰਦੀ, ਇਹ ਚ ਧਾਰਮਿਕ ਸੰਗਠਨ, ਸਮਾਜਿਕ ਸੰਗਠਨ, ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ। ਤੁਸੀਂ ਉਹ ਕਹਿੰਦੇ ਹੋ ਵੀ ਗੀਤ ਗਾਉਂਦੇ ਰਹੇ ਨੇ, ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਫਿਰ ਤੁਸੀਂ ਉਹ ਕਹਿੰਦੇ ਹੋ ਪੁਲਿਸ ਤੇ ਉਹਨਾਂ ਦਾ ਗੱਠਜੋੜ ਆ, ਸਿਆਸਤਦਾਨਾਂ ਦਾ, ਸਮਗਲਰਾਂ ਦਾ ਤੇ ਪੁਲਿਸ ਦਾ। ਪੁਲਿਸ ਤੋਂ ਬਿਨਾਂ ਕਿਵੇਂ ਵਿਕ ਜੂ? ਪਿੰਡ ਵਾਲੇ ਕਹਿੰਦੇ ਨੇ ਵੀ ਅਸੀਂ ਫੜਾਉਂਦੇ ਆ, ਸਭ ਤੋਂ ਪਹਿਲਾਂ ਉਹ ਪਿੰਡ ਆਏ ਹੁੰਦੇ ਨੇ। ਸੋ ਇਹ ਕੋਈ ਨੀਤੀ ਨਹੀਂ, ਇਹ ਭੜਕਾਹਟ ਦੇ ਵਿੱਚੋਂ ਨਾ, ਘਬਰਾਹਟ ਕਹਿ ਲਓ, ਭੜਕਾਹਟ ਕਹਿ ਲਓ, ਉਹਦੇ ਵਿੱਚੋਂ ਨਿਕਲ ਰਹੀਆਂ ਗੱਲਾਂ ਨੇ। ਜਿਵੇਂ ਨਸ਼ਿਆਂ ਦੇ ਮਾਮਲੇ ਨੂੰ ਹੱਲ ਕਰ ਰਹੇ ਨੇ, ਜਿਵੇਂ ਤਹਿਸੀਲਦਾਰਾਂ ਦੇ ਮਾਮਲੇ ਨੂੰ ਹੱਲ ਕਰ ਰਹੇ ਨੇ, ਜਿਵੇਂ ਕਿਸਾਨਾਂ ਦੇ ਮਾਮਲੇ ਨੂੰ ਹੱਲ ਕਰ ਰਹੇ ਨੇ, ਇਹਦੇ ਵਿੱਚੋਂ ਮਾਹੌਲ ਆ ਜਿਹੜਾ ਉਹ ਭੜਕਾਹਟ ਵਾਲਾ ਪੈਦਾ ਹੋਊ।
ਲੱਗਦਾ ਕਿ ਵਰਤਾਰਾ ਇਹ ਕਿਸੇ ਹੋ, ਜਿਵੇਂ ਤੁਸੀਂ ਵੀ ਗੱਲ ਕਰਿਆ ਕਿ ਇਹ ਚੀਜ਼ ਪੰਜਾਬ ਨੇ ਪਹਿਲਾਂ ਭੁਗਤੀ ਹੋਈ ਹੈ ਉਸ ਦੌਰ ਦੇ ਵਿੱਚ, ਤੁਸੀਂ ਉਹ ਦੌਰ ਦੇਖਿਆ ਵੀ, ਲੱਗਦਾ ਕਿ ਵਰਤਾਰਾ ਹੋਰ ਪਾਸੇ ਨਾ ਕਿਤੇ ਚਲਾ ਜਾਵੇ, ਕਿਤੇ ਫਿਰ ਨਾ ਪੰਜਾਬ ਨੂੰ ਉਹ ਚੀਜ਼ਾਂ ਭੁਗਤਣੀਆਂ ਪੈਣ ਜਿਹੜੀਆਂ ਪਹਿਲੇ ਸਮੇਂ 'ਚ ਭੁਗਤਿਆ ਤੇ ਉਸ ਨੂੰ ਕਾਲੇ ਦੌਰ ਦਾ ਨਾਂ ਦਿੱਤਾ ਗਿਆ। ਲੱਗਦਾ ਕਿ ਉਧਰਲੇ ਪਾਸੇ ਨਾ ਕੰਮ ਹੋ ਜਾਵੇ ਕਿਤੇ?
ਤੁਸੀਂ ਦੇਖੋ ਪੁਲਿਸ ਮੁਕਾਬਲੇ ਸ਼ੁਰੂ ਹੋ ਗਏ। ਉਸੇ ਜਿਹਨੇ ਅਕਾਲ ਤਖਤ ਦਾ ਜਥੇਦਾਰ ਮਾਰਿਆ ਸੀ ਭਾਈ ਗੁਰਦੇਵ ਸਿੰਘ ਕੌਂਕੇ, ਉਸੇ ਦਾ ਮੁੰਡਾ ਨਾ ਹਰ ਇੱਕ ਮੁਕਾਬਲੇ 'ਚ ਮੂਹਰੇ ਹੁੰਦਾ। ਅਜਨਾਲਾ ਥਾਣੇ 'ਚ ਜਦੋਂ ਅੰਮ੍ਰਿਤਪਾਲ ਗਿਆ ਉਦੋਂ ਵੀ ਉਹ ਉੱਥੇ ਸੀ, ਜਦੋਂ ਉਹ ਭਕਨਾ ਕੋਠੀ ਮਾਰੇ ਨੇ ਉਦੋਂ ਵੀ ਉੱਥੇ ਸੀ, ਫਿਰ ਇੱਕ ਬੰਦਾ ਮਾਰਿਆ ਪਿਸਤੌਲ ਬਰਾਮਦ ਕਰਾਉਣ ਗਏ ਸੀ ਉਦੋਂ, ਹੁਣ ਦੋ ਫੇਰੇ ਨੇ ਮਾਰੇ ਨੇ। ਮਤਲਬ ਪੁਲਿਸ ਮੁਕਾਬਲਿਆਂ ਦਾ ਦੌਰ ਸ਼ੁਰੂ ਹੋ ਗਿਆ ਜੀ। ਜੇ ਲੋਕਾਂ ਨੇ ਘਰ ਢਾਉਣ ਨੂੰ ਮਾਨਤਾ ਦੇਤੀ, ਇਹ ਮਾਰਨ ਲੱਗ ਜਾਣਗੇ ਜੀ। ਮਤਲਬ ਜਿਹੜੀ ਤੁਸੀਂ ਵਿਚਾਰਾਂ ਦੀ ਆਜ਼ਾਦੀ ਆ, ਵੱਖਰੇ ਵਿਚਾਰਾਂ ਦੀ ਆਜ਼ਾਦੀ ਆ, ਮਤਲਬ ਜਮਹੂਰੀਅਤ ਦਾ ਮਤਲਬ ਇਹ ਆ ਵੀ ਵਿਰੋਧ ਹੈ ਉੱਥੇ ਕਿਤੇ ਨਾ ਕਿਤੇ। ਵਿਰੋਧੀ ਧਿਰ ਤੋਂ ਬਿਨਾਂ ਜਮਹੂਰੀਅਤ ਕਿੱਥੇ ਆ ਜੀ, ਮੈਨੂੰ ਇਹ ਦੱਸੋ। ਵੱਖਰੇ ਵਿਚਾਰਾਂ ਤੋਂ ਬਿਨਾਂ ਵਿਚਾਰਾਂ ਦੀ ਆਜ਼ਾਦੀ ਕਿੱਥੇ ਆ ਜੀ? ਅੰਦੋਲਨ ਹੱਕ ਆ। ਤੁਸੀਂ ਹਾਲਾਂਕਿ ਜਿਵੇਂ ਇਹਨਾਂ ਨੂੰ ਲੜਨਾ ਚਾਹੀਦਾ ਸੀ, ਜੇ ਆ ਜੀਟੀ ਰੋਡ ਬੰਦ ਕਰ ਰੱਖੀ ਆ, ਮਤਲਬ ਸਾਲ ਤੋਂ ਉੱਤੇ ਹੋ ਗਿਆ ਜੀ ਸਾਰੇ ਕਾਸੇ ਨੂੰ, ਤੇ ਕਿੰਨਾ ਨੁਕਸਾਨ ਆ ਜੀ ਇਹਦਾ। ਤੁਸੀਂ ਕਿਉਂ ਨਹੀਂ ਲੜਦੇ ਨਾਲ? ਜਿਵੇਂ ਕੈਪਟਨ ਅਮਰਿੰਦਰ ਕਿਸਾਨਾਂ ਨੂੰ ਐ ਨਹੀਂ ਉਹਨੇ ਰਾਹ ਦਿੱਤਾ, ਨਾਲ ਲੜਿਆ, ਕਿੰਨੀ ਵਾਰ ਮੀਟਿੰਗਾਂ ਕੀਤੀਆਂ, ਕੋਈ ਇੱਕ ਕੇਸ ਨਹੀਂ, ਮੁਕੱਦਮਾ ਨਹੀਂ, ਤੇ ਤੁਸੀਂ ਰਾਤੋਂ ਰਾਤ ਹੀ ਫੜੋ ਫੜੀ ਸ਼ੁਰੂ ਕਰਤੀ ਕਿਸਾਨਾਂ ਦੀ ਪਿੰਡਾਂ 'ਚ। ਮਤਲਬ ਲੋਕਾਂ ਤੇ ਮਨਾਂ ਤੇ ਦਹਿਸ਼ਤ ਪਾਉਣ ਵਾਲੀ ਗੱਲ ਆ। ਸੋ ਇਹਦਾ ਜਿਵੇਂ ਆਪਣੇ ਮਨਿੰਦਰਜੀਤ ਦੇ ਖਿਲਾਫ ਪਰਚਾ ਹੋਇਆ, ਮੇਰੇ ਖਿਲਾਫ ਹੋਇਆ ਸੀ, ਦੇਖੋ ਸਾਰੇ ਲੋਕ ਉੱਠੇ, ਚਾਹੇ ਉਹਦੇ ਤੁਸੀਂ 20 ਦੇ ਉਲਟ interview ਕੀਤੀਆਂ ਹੋਣਗੀਆਂ, ਮੈਂ 20 ਦੀ ਆਲੋਚਨਾ ਕੀਤੀ ਹੋਊ। ਜਦੋਂ ਲੋਕ ਇੱਥੇ ਆ ਗਏ ਨਾ ਵੀ ਵਿਚਾਰਾਂ ਦੀ ਆਜ਼ਾਦੀ ਆ ਜਿਹੜੀ, ਇਹ ਨਹੀਂ ਮਨੁੱਖੀ ਹੱਕ ਆ ਜਿਹੜੇ, ਇਹ ਤੇ ਅਸੀਂ ਕੋਈ ਮਰਜ਼ੀ ਆ, ਚਾਹੇ ਹੁਣ ਕਿਸਾਨ ਨੇ, ਉਹਨਾਂ ਦੇ ਨਾਲ ਸਾਰਿਆਂ ਨੂੰ ਉਸੇ ਰੂਪ 'ਚ ਇਕੱਠਾ ਹੋਣਾ ਚਾਹੀਦਾ। ਜੇ ਐਡੀ ਵੱਡੀ ਕਿਸਾਨ ਧਿਰ ਨੂੰ ਐਂ ਦਬਾ ਦਿੰਦੇ ਆ ਵੀ ਜੀ, ਫਿਰ ਵਿਚਾਰੇ ਛੋਟੇ ਛੋਟੇ ਨੂੰ ਕੌਣ ਕਰੂ? 1148 ਪ੍ਰੋਫੈਸਰ ਜੀ, 54 ਟਲੇ ਜੀ, ਫਲਾਨੇ ਜੀ, ਅਮਕਾ ਧਮਕਾ, ਵੀ ਸਾਰੀਆਂ ਜਥੇਬੰਦੀਆਂ ਨੂੰ ਕੋਈ ਕਿੱਥੇ ਨੇ, ਉਹਨਾਂ ਨੂੰ ਕਿਸਾਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ। ਅੰਦੋਲਨ ਕਰਨ ਦਾ ਹੱਕ ਤੁਸੀਂ ਸਾਤੋਂ ਖੋਹ ਰਹੇ ਹੋ।
ਬਿਲਕੁਲ।
ਸੋ ਬੜੀ ਗੰਭੀਰ ਹਾਲਤ ਆ ਮੇਰੇ ਹਿਸਾਬ ਦੇ ਨਾਲ, ਇਹ ਪੁਲਿਸ ਨੂੰ ਵੀ ਸੋਚਣਾ ਚਾਹੀਦਾ।
ਲੱਗਦਾ ਕਿ ਇਸ ਤਰੀਕੇ ਦੇ ਨਾਲ ਜਿਵੇਂ ਨਸ਼ਾ ਖਤਮ ਕਰਨ ਦੀ, ਹਾਲਾਂਕਿ ਜਦੋਂ ਇਹ ਆਏ ਸੀ ਉਸ ਵੇਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਹੁੰ ਤੇ ਵੀ ਸਵਾਲ ਚੁੱਕਦੇ ਹੁੰਦੇ ਸੀ ਕਿ ਉਹਨੇ ਨਸ਼ਾ ਮੁਕਤੀ ਪੰਜਾਬ ਦੇ ਲਈ ਸਹੁੰਆਂ ਖਾਧੀਆਂ, ਪਰ ਉਹ ਕੁਝ ਹੋਇਆ ਨਹੀਂਗਾ। ਆਪਣੇ ਵੇਲੇ ਕਹਿੰਦੇ ਸੀ ਕਿ ਅਸੀਂ ਨਸ਼ਾ ਮੁਕਤ ਕਰ ਦੇਵਾਂਗੇ, ਜੇ ਸਰਕਾਰ ਚਾਹੇ ਤਾਂ 3 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਹੋ ਜਾਂਦਾ। ਹੁਣ ਜੋ ਵਰਤਾਰਾ ਚਲਾ ਰਹੇ, ਲੱਗਦਾ ਕਿ ਇਸ ਵਰਤਾਰੇ ਦੇ ਨਾਲ ਨਸ਼ਾ ਖਤਮ ਕੀਤਾ ਜਾ ਸਕਦਾ? ਹਾਲਾਂਕਿ ਇਹਨਾਂ ਦੇ ਵਰਕਰ ਤਾਂ ਵਾਹ ਵਾਹੀ ਕਰਦੇ ਨੇ ਕਿ ਬਹੁਤ ਵਧੀਆ ਕੁਝ ਹੋ ਰਿਹਾ, ਨਸ਼ੇ ਦੇ ਖਿਲਾਫ ਕੰਮ ਕਰ ਰਹੀ ਆ ਪੰਜਾਬ ਸਰਕਾਰ, ਜੋ ਕਿਹਾ ਸੀ ਉਹ ਕਰ ਰਹੀ ਆ, ਪਰ ਇਸ ਵਤੀਰੇ ਦੇ ਨਾਲ ਲੱਗਦਾ ਮਾਲੀ ਸਾਹਿਬ ਕਿ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਜੂ ਜਾਂ ਨਸ਼ਾ ਮੁਕਤ ਪੰਜਾਬ ਹੋ ਜੂ?
ਨਹੀਂ ਹੋ ਸਕਦਾ ਜੀ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਵੀ ਨਸ਼ਾ ਜਿਹੜਾ ਇਹ ਕਿਉਂ ਆ ਰਿਹਾ, ਇਹਦੇ ਕਿੰਨੇ ਕਾਰਨ ਨੇ, ਕਿੰਨੇ ਸਮਝਦਾਰ ਸਿਆਣੇ ਇਹਨਾਂ ਦਾ ਐਨਾਲਿਸਿਸ ਕਰਦੇ ਨੇ। ਸਮਾਜ ਦੀ ਹਾਲਤ ਕੀ ਆ, ਆਰਥਿਕਤਾ ਦੀ ਹਾਲਤ ਕੀ ਆ, ਰੁਜ਼ਗਾਰ ਦੀ ਹਾਲਤ ਕੀ ਆ, ਬਾਹਰ ਨੂੰ ਵੱਡੀ ਪੱਧਰ ਤੇ ਮੁੰਡੇ ਕਿਉਂ ਜਾ ਰਹੇ ਨੇ, ਕਿੰਨੀ ਬੇਰੁਜ਼ਗਾਰਾਂ ਦੀ ਫੌਜ ਆ, ਹੈ ਜੀ। ਮਤਲਬ ਉਹ ਪਾਸ਼ ਨੇ ਕਿਹਾ ਸੀ ਨਾ, ਮੇਰੇ ਇੱਕ ਉਹਦੀ ਲਾਈਨ ਆ ਯਾਦ ਆ, ਕਹਿੰਦਾ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ। ਬਈ ਤੁਸੀਂ ਸੁਪਨੇ ਮਾਰਤੇ ਪੰਜਾਬ ਦੇ, ਲਗਾਤਾਰ ਸੁਪਨੇ ਮਾਰ ਰਹੇ ਹੋ। ਜਦੋਂ ਤੱਕ ਸੁਪਨੇ ਨਹੀਂ ਤੁਸੀਂ ਸਜਾਉਂਦੇ, ਉਦੋਂ ਜ਼ਿੰਦਗੀ 'ਚ ਰਸ ਨਹੀਂ ਭਰਦਾ। ਮਤਲਬ ਸਭ ਤੋਂ ਵਧੀਆ ਧਰਤੀ ਪੰਜਾਬ ਦੀ, ਕਿਉਂ ਲੋਕ ਇਹ ਸੋਚ ਰਹੇ ਨੇ? ਬਾਹਰਲੇ ਤਾਂ ਕਿੰਨੇ ਇੱਥੇ ਆ ਰਹੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਚਲੋ ਉਹਦੀ ਅੱਡ ਸਵਾਲ ਆ, ਸਾਡੇ ਵਾਲੇ ਇੱਥੋਂ ਛੱਡ ਕੇ ਜਾ ਰਹੇ ਨੇ। ਸੋ ਨਸ਼ਾ ਖਤਮ ਹੋਣ ਦਾ ਸਵਾਲ ਨਹੀਂ ਪੈਦਾ ਹੁੰਦਾ, ਸਮਾਂ ਤੇ ਦਿੱਕਤਾਂ ਹੋਰ ਵਧਣਗੀਆਂ। ਸਾਡਾ ਦੁਖਾਂਤ ਕੀ ਆ, ਅਸੀਂ ਕਿਸੇ ਮਸਲੇ ਦਾ ਹੱਲ ਕਰਨ ਦੀ ਥਾਂ ਅਸੀਂ ਉਹਨੂੰ ਸਿਆਸਤ ਦਾ ਹਿੱਸਾ ਬਣਾ ਲੈਂਦੇ ਹਾਂ। ਚਾਹੇ ਉਹ ਬਰਗਾੜੀ ਦੀ ਗੱਲ ਆ, ਚਾਹੇ ਬਹਿਬਲ ਕਲਾਂ ਦੀ ਗੱਲ ਆ, ਕਿੰਨੇ ਮਸਲੇ ਤੁਸੀਂ ਲੈ ਲਓ। ਜਿਹੜੇ ਇਹ ਮਾਫੀਆ ਪੈਦਾ ਹੁੰਦਾ ਨਾ ਜੀ, ਇਹ ਕਿਸੇ ਨੀਤੀ ਚੋਂ ਪੈਦਾ ਹੁੰਦਾ।
ਬਿਲਕੁਲ
ਜਦੋਂ ਤੁਸੀਂ ਰੇਤੇ ਬਾਰੇ ਇੱਕ ਨੀਤੀ ਬਣਾਤੀ, ਉਹ ਚੋਂ ਰੇਤਾ ਮਾਫੀਆ ਪੈਦਾ ਹੋ ਗਿਆ। ਬੱਸਾਂ ਬਾਰੇ ਨੀਤੀ ਬਣਾਤੀ, ਉਹ ਚੋਂ ਬੱਸਾਂ ਵਾਲਾ ਮਾਫੀਆ ਪੈਦਾ ਹੋ ਗਿਆ। ਤੁਸੀਂ ਨਸ਼ੇ ਬਾਰੇ NDPS act ਬਣਾਤਾ ਇੱਕ, ਮਤਲਬ ਸਖਤੀ ਐਡੀ ਕਰਤੀ, ਕੁਦਰਤੀ ਨਸ਼ੇ ਜਿਹੜਾ ਕੋਈ ਕਦੇ ਕਦੇ ਕਰ ਲੈਂਦਾ ਸੀ, ਉਹਦੇ ਵਿੱਚ ਲੋਕ ਮੈਡੀਕਲ ਨਸ਼ੇ ਵਾਲੇ ਪਾਸੇ ਤੁਰ ਗਏ, ਉਹ ਤੋਂ ਤੁਰਦੇ ਤੁਰਦੇ ਗਾਹਾਂ ਤੁਰ ਗਏ। ਤੁਸੀਂ ਦੇਖੋ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਕੋਈ ਘਰ ਸੁੰਨਾ ਨਹੀਂ ਛੱਡਦਾ, ਗਰਿੱਲਾਂ ਪੱਟ ਕੇ ਲੈ ਜਾਂਦੇ ਨੇ ਜੀ, ਕਿਉਂਕਿ ਸ਼ਾਮ ਨੂੰ 500 ਹਜ਼ਾਰ ਰੁਪਈਆ ਚਾਹੀਦਾ ਚਿੱਟੇ ਖਾਤਰ। ਮਤਲਬ ਇੰਨੇ ਅਨਸੇਫ ਆ ਲੋਕ ਜਿਨ੍ਹਾਂ ਦੇ ਧੀ ਪੁੱਤ ਨਸ਼ਿਆਂ 'ਚ ਨਹੀਂ ਵੀ ਹੈਗੇ। ਹੁਣ ਉਹ ਕਿੰਨੀਆਂ ਮਾਵਾਂ ਨੇ, ਮੈਂ ਇੱਕ ਨਸ਼ਾ ਛੁਡਾਊ ਕੇਂਦਰ ਵਾਲਾ ਕਹਿ ਰਿਹਾ ਸੀ, ਮੈਂ ਉਹਦੀ ਮਾਂ ਨੂੰ ਕਿਹਾ ਵੀ ਇੰਨੇ ਕੁ ਪੈਸੇ ਲੱਗਣਗੇ, ਕਹਿੰਦਾ ਉਹਨੇ ਚੁੰਨੀ ਦੀ ਗੰਢ ਖੋਲੀ, ਕਹਿੰਦੀ ਭਾਈ ਆਹ ਬਾਲੀਆਂ ਬਚ ਗਈਆਂ, ਬਾਕੀ ਤਾਂ ਇਹਨੇ ਸਾਰਾ ਕੁਝ ਵੇਚਤਾ, ਭਾਂਡੇ ਟਿੰਡੇ ਘਰੇ ਹੈ ਹੀ ਨਹੀਂ ਕੁਛ। ਮਤਲਬ ਇਹ ਨਸ਼ੇੜੀ ਨੇ ਜਿਹੜੇ ਬਈ ਜੀ ਘਰ ਵੇਚ ਪੱਟਦੇ ਨੇ ਪਹਿਲਾਂ ਆਪਦਾ, ਜਿਹੜੇ ਨਸ਼ੇੜੀ ਨੇ।
ਬਿਲਕੁਲ।
ਫਿਰ ਤੁਸੀਂ ਨਾਲ ਇਹ ਕਹਿ ਰਹੇ ਹੋ ਵੀ ਨਸ਼ੇੜੀਆਂ ਦੀ ਸ਼ਨਾਖਤ ਕਰੋ, ਇਹ ਪੀੜਤ ਨੇ।
ਬਿਲਕੁਲ।
ਹੁਣ ਪੀੜਤ ਇਸ ਤਰ੍ਹਾਂ ਨੇ, ਮਤਲਬ ਪੈਸੇ ਹੁੰਦੇ ਨਹੀਂ, ਅਗਲਾ ਕਹਿੰਦਾ ਯਾਰ 4 ਪੁੜੀਆਂ ਨੇ ਤੇਰੇ ਕੋਲੇ, 3 ਗਾਹਾਂ ਭੇਜ ਦੇ, ਇੱਕ ਤੇਰੀ।
ਉਹ ਉਦੋਂ ਕੰਮ ਬਣ ਜਾਂਦਾ। ਹੁਣ ਤੁਸੀਂ ਉਹਨੂੰ ਕਹੋਗੇ ਉਹ ਨਸ਼ਾ ਤਸਕਰ ਆ, ਤਸਕਰਾਂ ਤਾਂ ਤੁਹਾਨੂੰ ਸਭ ਪਤਾ, ਤੁਸੀਂ ਕਹਿੰਦੇ ਹੋ ਇੰਨੇ ਕੁਇੰਟਲ ਹੀਰੋਇਨ ਫੜੀ ਗਈ, ਚਿੱਟਾ ਫੜਿਆ ਗਿਆ, ਆਲੇ ਦੁਆਲੇ ਆਉਂਦਾ, ਇੱਥੋਂ ਆਉਂਦਾ। ਸੋ ਇਸ ਕਰਕੇ ਉਹਦੇ ਵਿੱਚ ਨੀਤੀ ਬਣਾਉਣ ਦੀ ਵੀ ਲੋੜ ਆ ਤੇ ਦੂਜਾ ਸਮਾਜ ਨੂੰ ਸਰਗਰਮ ਕਰਨ ਦੀ ਲੋੜ ਆ ਨਾਲ।
ਮਲੀ ਸਾਹਿਬ, ਇੱਕ ਸਵਾਲ ਇਹ ਵੀ ਖੜਾ ਹੋ ਰਿਹਾ ਨਾ ਕਿ ਜੀ ਜੀ
ਜਿਹੜੀ ਪੁਲਿਸ ਨਸ਼ੇੜੀਆਂ ਨੂੰ ਤਾਂ ਫੜਦੀ ਨਹੀਂ ਜੀ, ਨਸ਼ਾ ਉਹਨਾਂ ਨੂੰ ਪਤਾ ਵੀ ਫਲਾਣਾ ਵੇਚਦਾ, ਇਹ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਵੀ ਪੁਲਿਸ ਨੂੰ ਪਤਾ ਨਾ ਹੋਵੇ ਵੀ ਸਿਵੀਆਂ ਦੇ ਵਿੱਚ ਕਿਹੜਾ ਵੇਚਦਾ, ਮਹਿਤੇ 'ਚ ਕਿਹੜਾ ਵੇਚਦਾ, ਜਾਂ ਕਿਸੇ ਵੀ ਪਿੰਡ 'ਚ ਆਪਾਂ ਨਾਂ ਲੈ ਲਈਏ, ਸਭ ਨੂੰ ਪਤਾ।
ਜੀ ਹੂੰ ਹੂੰ
ਕਿਉਂ ਨਹੀਂ ਫੜਦੀ ਪੁਲਿਸ ਉਹਨਾਂ ਨੂੰ? ਹੁਣ ਉਹਨਾਂ ਦੇ ਘਰ ਢਾਹ ਰਹੀ ਆ, ਜਿਨ੍ਹਾਂ ਬਾਰੇ ਪਤਾ ਇਹਨਾਂ ਨੂੰ ਪਹਿਲਾਂ, ਜੇ ਪਤਾ ਤਾਂ ਹੀ ਘਰ ਢਾਹ ਰਹੇ ਹੋ ਨਾ ਤੁਸੀਂ।
ਹੂੰ ਹਾਂ ਬਿਲਕੁਲ, ਇਹ ਵੀ ਹਾਂ
ਜਾਂ ਚਲੋ ਹੁਣ ਇਹ ਕਹਿੰਦੇ ਨੇ ਉਹ ਤੇ 10 ਪਰਚੇ ਨੇ, ਹੁਣ ਪਰਚੇ ਕਿੱਡੇ ਕੁ ਹੋਏ ਹੋਏ ਨੇ ਜੀ, ਕਿਹੜੀ ਕੈਟਾਗਰੀ ਚ ਆਉਂਦਾ ਉਹ, ਇਹ ਤਾਂ ਤੁਸੀਂ ਦੇਖੋ।
ਹੂੰ
10 ਵਾਰ ਫੜ ਲਿਆ, ਕਿਉਂਕਿ ਪੁਲਿਸ ਜਦੋਂ ਤੁਸੀਂ ਕੇਸ ਪਾਉਣੇ ਨੇ, ਇੰਨੇ ਕੇਸ ਜੀ, ਇੰਨੇ ਹਜ਼ਾਰ ਜੇਲ੍ਹਾਂ 'ਚ ਜੀ, ਉਹ ਗਿਣਤੀ ਪੂਰੀ ਕਰਦੇ ਨੇ ਸਾਰੇ, ਫਿਰ ਆਪਦਾ ਕੁੱਟ। ਜਿਹੜੇ ਵੱਡੇ ਨਸ਼ੇ ਤਸਕਰ ਨੇ ਉਹੀ ਫੜਾ ਦਿੰਦੇ ਨੇ ਪੰਜ ਚਾਰ ਨੂੰ। ਜਦੋਂ ਪੁਲਿਸ ਵਾਲੇ ਕਹਿੰਦੇ ਨੇ ਯਾਰ ਪੰਜ ਚਾਰ ਬੰਦੇ ਦੇ ਸਾਨੂੰ, ਉਹ ਜਿਨ੍ਹਾਂ ਰਾਹੀਂ ਵੇਚਦਾ ਹੁੰਦਾ ਉਹ ਕਹਿੰਦਾ ਇੱਕ ਫਲਾਨਾ ਇੱਕ ਫਲਾਨਾ, ਉਹ ਪੁਲਿਸ ਕੇਸ ਪਾਉਂਦੀ ਆ, ਚਾਰ ਨਵੇਂ ਆ ਜਾਂਦੇ ਨੇ ਉਹਦੇ ਵਿੱਚ। ਸੋ ਸਾਰਾ ਕੁਝ ਇਹਨਾਂ ਨੂੰ ਸਾਫ਼ ਆ। ਇਹ ਤਾਂ ਦਹਿਸ਼ਤ ਪਾਉਣ ਵਾਲੀ ਨੀਤੀ ਆ, ਪੰਜਾਬ ਨੂੰ ਇੱਕ ਪੁਲਿਸ ਰਾਜ ਵੱਲ ਧੱਕਿਆ ਜਾ ਰਿਹਾ।
ਲੱਗਦਾ ਕਿ ਇਸ ਸਭ ਤੇ ਇਹ ਵੀ ਸਵਾਲ ਖੜਾ ਹੋ ਰਿਹਾ ਨਾ ਕਿ ਜਿਵੇਂ ਤੁਸੀਂ ਵੀ ਗੱਲ ਕਰੀ ਹੈ ਕਿ ਵੱਡੇ ਛੋਟਿਆਂ ਨੂੰ ਫੜਾਉਂਦੇ ਨੇ ਪੰਜ ਸੱਤ ਨੂੰ ਜਦੋਂ ਪੁਲਿਸ ਦਾ ਦਬਾਅ ਹੁੰਦਾ ਹੈ। ਇਹ ਵੀ ਸਵਾਲ ਵੱਡਾ ਖੜਾ ਹੋ ਰਿਹਾ ਕਿ ਵੱਡੇ ਮਗਰਮੱਛ ਜਿਹੜੇ ਨੇ ਮੇਨ, ਜੇਕਰ ਇਸੇ ਤਰ੍ਹਾਂ ਦੇ ਨਾਲ ਘਰ ਢਾਉਣੇ ਨੇ ਤਾਂ ਉਹਨਾਂ ਦੇ ਘਰਾਂ ਵੱਲ ਪੁਲਿਸ ਕਦੋਂ ਜਾਊਗੀ, ਉਹਨਾਂ ਦੇ ਘਰਾਂ ਵੱਲ ਪ੍ਰਸ਼ਾਸਨ ਕਦੋਂ ਜਾਊਗਾ? ਕਹਿੰਦੇ ਨੇ ਕਿ ਵੱਡੇ ਮਗਰਮੱਛਾਂ ਨੂੰ ਹੱਥ ਪਾਓ ਜਿਹੜੇ ਅਸਲ ਨੇ, ਛੋਟਿਆਂ ਦੇ ਘਰ ਢਾਹ ਕੇ ਇਸੇ ਤਰ੍ਹਾਂ ਦੇ ਨਾਲ ਪੰਜਾਬ ਨਸ਼ਾ ਮੁਕਤ ਨਹੀਂ ਹੋਣਾ। ਲੱਗਦਾ ਕਿ ਵੱਡੇ ਮਗਰਮੱਛ ਕਿਤੇ ਨਾ ਕਿਤੇ ਉਹ ਤਾਂ ਫਿਰ ਬਚੇ ਹੀ ਬੈਠੇ ਨੇ।
ਨਹੀਂ, ਬਚੇ ਬੈਠੇ ਨੇ ਜੀ, ਸਾਰੇ ਕਹਿੰਦੇ ਨੇ, ਮਤਲਬ ਇਹ ਆਪ ਕਹਿੰਦੇ ਨੇ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੀਆਂ ਪਹੁੰਚਾਂ ਵੀ ਵੱਡੀਆਂ ਨੇ। ਫਿਰ ਇਹ ਘਰ ਢਹਿਣ ਵਾਲੀ ਮੁਹਿੰਮ ਨਹੀਂ ਚੱਲਣੀ ਬਾਹਲੀ।
ਜੀ ਜੀ ਹੂੰ
ਤੁਸੀਂ ਦੇਖ ਲਓ, ਮੇਰਾ ਜਾਇਜ਼ਾ ਇਹ ਆ, ਹਾਈ ਕੋਰਟ 'ਚ ਤੇ ਰੋਕ ਲੱਗ ਜਾਣੀ ਆ। ਪਹਿਲਾਂ ਵੀ ਹੋਇਆ ਇਹ ਕੁਛ, ਇਹਨਾਂ ਨੇ ਕਹਿ ਦੇਣਾ ਅਸੀਂ ਤਾਂ ਕਰ ਦੇਣਾ ਸੀ ਜੇ ਅਦਾਲਤ ਨਾ ਵਿੱਚ ਦਖਲ ਦਿੰਦੀ। ਲੋਕਾਂ ਦੇ ਘਰ ਢਾਹ ਕੇ ਮਸਲੇ ਕਿਵੇਂ ਹੱਲ ਹੋਣਗੇ ਜੀ, ਤੁਸੀਂ ਮੈਨੂੰ ਇਹ ਦੱਸੋ।
ਹੂੰ
ਤੇ ਅੱਜ ਇਹਨਾਂ ਦੇ ਢਾਉਂਦੇ ਨੇ, ਫਿਰ ਕੱਲ੍ਹ ਨੂੰ ਹੋਰ ਵਿਰੋਧੀਆਂ ਦੇ ਵੀ ਢਾਉਣਗੇ, ਫਿਰ ਵੀ ਇਹ ਅਸ਼ਾਂਤੀ ਫੈਲਾਉਂਦੇ ਨੇ ਜੀ, ਹੈ ਜੀ, ਇਹ ਅੰਦੋਲਨਕਾਰੀ ਨੇ ਜੀ।
ਹੂੰ ਹੂੰ
ਮਤਲਬ ਜਿਵੇਂ ਹੁਣ ਕਿਸਾਨਾਂ ਨੂੰ ਫੜਦੇ ਸੀ, ਜਿਨ੍ਹਾਂ ਦਾ ਕਰਜ਼ਾ ਦੇਣਾ ਜਾਂ ਹੋਰ ਆ, ਜੇਲ੍ਹ ਦੇ ਵਿੱਚ ਭੇਜਦੇ ਸੀ, ਨਾਲੇ ਕਹਿੰਦੇ ਜੇਲ੍ਹ ਦਾ ਖਰਚਾ ਇਹ ਕਿਸਾਨ ਤੋਂ ਵਸੂਲਿਆ ਜਾਵੇ।
ਬਿਲਕੁਲ
ਉਹੀ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਰੌਲਾ ਸਹੇ ਦਾ ਨਹੀਂ, ਰੌਲਾ ਪੈਸੇ ਦਾ।
ਹੂੰ ਹੂੰ
ਕਿਉਂਕਿ ਪਹਿਲਾਂ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਨਾ ਰਿਸ਼ਵਤ ਦੇ ਖਿਲਾਫ ਸਕੈਂਡਲ, ਉਦੋਂ ਸਕੈਂਡਲਾਂ ਨੂੰ ਹੱਥ ਪਾਇਆ ਇਹਨਾਂ ਨੇ, ਆਸ਼ੂ ਨਾਲ ਅਫਸਰ ਆ ਗਏ, ਫਿਰ ਸਾਧੂ ਸਿੰਘ ਧਰਮਸੋਤ ਨਾਲ ਅਫਸਰ ਆ ਗਏ, ਫਿਰ ਇੱਕ ਤਹਿਸੀਲਦਾਰ ਫੜ ਲਿਆ, ਵਿਜੀਲੈਂਸ ਨੇ ਤਹਿਸੀਲਦਾਰਾਂ ਦੀ ਲਿਸਟ ਵੀ ਦੇਤੀ, ਸਾਰੇ ਅਫਸਰ ਇਕੱਠੇ ਹੋ ਗਏ, IAS ਵੀ ਉਦੋਂ ਉਹ ਕਿਹਾ ਵੀ ਐਂ ਨਹੀਂ ਕੰਮ ਚੱਲਣਾ ਜੀ, ਜੇ ਤੁਸੀਂ ਐਂ ਕਰੋਗੇ ਫਿਰ ਇਹਦੇ ਅਸੀਂ ਨਹੀਂ ਇਹਦੇ ਸਾਥ ਦੇ ਸਕਣਾ।
ਜੀ ਬਿਲਕੁਲ ਧਰਮਸੋਤ
ਤੁਸੀਂ ਸਿਆਸੀ ਵਿਰੋਧੀਆਂ ਨੂੰ ਠੋਕਣਾ, ਆਮਦਨ ਤੋਂ ਵੱਧ ਜਾਇਦਾਦ ਜਿਹਨੂੰ ਮਰਜ਼ੀ ਫੜ ਲਓ, ਹਰ ਇੱਕ ਦੀ ਹੈਗੀ ਹੈ ਫੜੀ ਹੋਈ। ਫਿਰ ਇਹਨਾਂ ਨੇ ਅਫਸਰ ਛੱਡੇ, ਪਰ ਇਹਨਾਂ ਦੇ MLA ਕਹਿੰਦੇ ਨੇ ਨਾ ਜੀ, ਅੰਮ੍ਰਿਤਸਰ ਵਾਲੇ ਨੇ ਕਿਹਾ ਨਹੀਂ ਵੀ ਕਿਸੇ ਕਿਸੇ ਕੰਵਰ ਵਿਜੇ ਪ੍ਰਤਾਪ ਨੇ ਇੱਕ ਹੋਰ ਸੀ, ਉਹਨੇ ਵੀ ਕਿਹਾ, ਕਹਿੰਦਾ ਮੇਰੇ ਕੋਲ ਇੱਕ ਵਪਾਰੀ ਆ ਗਿਆ, ਉਹ ਕਹਿੰਦਾ ਵੀ 1.5 ਲੱਖ ਮੰਗਦੇ ਨੇ।
ਬਿਲਕੁਲ, ਕੁੰਵਰ ਵਿਜੇ ਪ੍ਰਤਾਪ।
ਕਹਿੰਦਾ ਮੈਂ ਕਿਹਾ ਵੀ ਚੱਲ ਦੇ ਦੇ ਤੂੰ, ਜਾਂ ਮੈਂ ਕਹਿ ਦੇਣਾ ਕੁਛ ਘੱਟ ਕਰਨਗੇ। ਕਹਿੰਦਾ ਮੈਂ ਉਹਦੇ ਕੋਲੇ ਫੋਨ ਕਰਤਾ ਵੀ ਯਾਰ ਉਹਦਾ ਮਸਲਾ ਨਿਬੇੜ ਦੋ ਕਿਵੇਂ। ਕਹਿੰਦਾ ਜਦੋਂ ਦੂਜੀ ਵਾਰ ਗਿਆ, ਕਹਿੰਦਾ 4 ਲੱਖ ਲੱਗੂ। ਕਹਿੰਦਾ ਕਿਉਂ? ਕਹਿੰਦਾ ਇੱਕ ਬੰਦਾ ਤੇ ਵਿੱਚ ਪਾ ਲਿਆ ਨਵਾਂ ਹਿੱਸੇਦਾਰ। ਮਤਲਬ ਤੁਸੀਂ MLA ਤਾਂ ਦੇਖੋ ਇਹਨਾਂ ਦੇ ਕੀ ਕਰ ਰਹੇ ਨੇ। ਆ ਬਲਕਾਰ ਦੀ ਗੱਲ ਤੁਸੀਂ ਦੇਖ ਲਓ, ਬੀਬੀ ਮਾਣੂਕੇ ਦੀ ਦੇਖ ਲਓ, ਸਾਡੇ ਹਲਕੇ ਦੀ ਬੀਬੀ ਭਰਾਜ ਦੀ ਉਹ ਸਾਹਮਣੇ ਆ ਗਈ।
ਬੀਬੀ ਭਰਾਜ ਦੀ ਵੀ ਆ ਗਈ ਸਾਹਮਣੇ।
ਚਲੋ ਸਹੀ ਗਲਤ ਕੀ ਆ, ਕਿਉਂਕਿ ਕੱਲ ਉਹ ਕਹਿ ਰਹੀ ਸੀ ਮੈਂ ਪੁੱਤ ਦੀ ਸਹੁੰ ਖਾਨੀ ਆ, ਲੋਕ ਕਹਿੰਦੇ ਸੀ ਵੀ ਨਾ ਸਹੁੰ ਖਾ।
ਹਾਂ ਹਾਂ
ਪਰ ਇੱਕ ਤਾਂ ਗੱਲ ਪੱਕੀ ਆ ਨਾ, ਯੂਨੀਅਨ ਭ੍ਰਿਸ਼ਟਾਚਾਰ ਦਾ ਅੱਡਾ ਤਾਂ ਹੈਗੀ ਨੇ। ਹੁਣ ਮੇਰਾ ਪਿੰਡ ਸਕਰੌਦੀ ਆ ਜੀ, ਭਵਾਨੀਗੜ੍ਹ ਦੇ ਨਾਲ, ਐਨ ਯੂਨੀਅਨ ਦੇ ਸਾਹਮਣੇ ਮੇਰਾ ਭਰਾ ਰਣਜੀਤ, ਉਹ ਪੱਤਰਕਾਰ ਦੀ ਉਹਦਾ ਦਫ਼ਤਰ ਹੁੰਦਾ ਸੀ, ਸਾਰੇ ਉੱਥੇ ਆਉਣ ਜਾਣ ਸੀ, ਪਤਾ ਸੀ ਕੀ ਹੁੰਦਾ। ਟੈਂਡਰ ਨਹੀਂ ਪੈਣ ਦੇਣਾ ਜੀ ਵਿਰੋਧੀ ਕਿਸੇ ਦਾ, ਕੱਲੀ ਟਰੱਕ ਯੂਨੀਅਨ ਪਾਊ ਐਨ ਪੂਰੇ, ਫਿਰ ਰੇਟ ਦੁੱਗਣੇ ਕਰਨੇ ਜੀ। ਆਮ ਆਮ ਲੋਕਾਂ ਲਈ ਗੁਜ਼ਾਰੇ ਦਾ ਸਾਧਨ ਹੈ। ਹੁਣ ਕਈ ਲੋਕਾਂ ਨੇ ਇੱਕ ਟਰੱਕ ਪਾਇਆ ਹੋਇਆ, ਇੱਕ ਤਾਂ ਸੀਜ਼ਨ ਦੋ ਲੱਗ ਜਾਂਦੇ ਨੇ ਉਹਨਾਂ ਦੇ ਕਣਕ ਤੇ ਝੋਨੇ ਦਾ, ਇੱਕ ਦੋ ਫੈਕਟਰੀਆਂ ਨੇ ਆਹ ਘਰਾਂ ਚੋਂ ਆਪਣਾ ਘਰ ਦਾ ਤੇ ਚੰਨੋ ਵਾਲੀਆਂ, ਉਹਨਾਂ ਦਾ ਗੁਜ਼ਾਰਾ ਉਹ 'ਚ ਚੱਲਦਾ।
ਬਿਲਕੁਲ।
ਪਰ ਕਿਉਂਕਿ ਸਭ ਨੂੰ ਪਤਾ ਹੁੰਦਾ ਵੀ ਯਾਰ ਇਹੀ ਜਿਹੜਾ 1000 ਰੁਪਇਆ ਭਾੜਾ ਇਹਦਾ ਜਾਇਜ਼ ਬਣਦਾ, ਇਹ ਚੋਂ 200 ਬਚਦਾ ਵੀ ਆ। ਜੇ ਉਹਦਾ 3000 ਲਾਉਂਗੇ ਫਿਰ ਉਹ ਤੋਂ ਘਪਲੇ ਤਾਂ ਹੋਣਗੇ ਨਾ ਸਾਰੇ ਕਾਸੇ 'ਚ। ਪਰ ਇਹ ਆਪਦੇ ਆਪ 'ਚ ਹੁਣ ਉਹ ਜਿਹੜੇ ਬੰਦੇ ਨੇ ਜ਼ਹਿਰ ਖਾਧੀ ਆ, ਹੁਣ ਉਹ ਕਿਹੜਾ ਅਖੰਡ ਪਾਠ ਕਰਨ ਗਿਆ ਸੀ?
ਬਿਲਕੁਲ।
ਉਹ ਤਾਂ ਇਹੀ ਆ ਨਾ ਜੀ, ਸੌਦਾ ਹੀ ਸੀ ਉਹ। ਜੇ ਆਪਾਂ ਸੱਚ ਮੰਨ ਲਈਏ, ਸੱਚ ਮੰਨ ਲਈਏ ਵੀ ਬਿਲਕੁਲ ਸੱਚ ਉਹ ਕਹਿੰਦੇ ਨੇ ਜੀ, ਫਿਰ ਹੈ ਤਾਂ ਦੋਹੇ ਗਲਤ ਨੇ ਨਾ ਜੀ।
ਹੂੰ
ਜੇ ਤੁਸੀਂ 30 ਲੱਖ ਜਿਹੜਾ ਉਹਦੇ ਭਰਾ ਨੇ ਕਿਹਾ ਵੀ ਅਸੀਂ ਘਰੋਂ ਕੋਈ ਪੈਸਾ ਨਹੀਂ ਦਿੱਤਾ, ਧੜੇ ਬਣੇ ਹੋਏ ਨੇ, ਸਾਰਿਆਂ ਨੇ ਕਿਹਾ ਵੀ ਲੱਖ ਲੱਖ ਦਿਓ, ਫਿਰ ਉਹ ਲੱਖ ਲੱਖ ਕੱਢਣਗੇ ਵੀ ਨਾ ਜੀ ਕਿਤੋਂ, ਤਾਂ ਹੀ ਧੜੇਬਾਜ਼ੀ ਚ ਹੁੰਦੇ ਆ।
ਬਿਲਕੁਲ।
ਸੋ ਇਸ ਕਰਕੇ ਇਹ ਜਿਵੇਂ ਕਹਿੰਦੇ ਹੁੰਦੇ ਨਾ, ਰਿਸ਼ਵਤ ਲੈਂਦੇ ਫੜੇ ਗਏ, ਰਿਸ਼ਵਤ ਦੇ ਕੇ ਛੁੱਟ ਗਏ, ਇਹੋ ਜਿਹਾ ਕਾਲਾ ਮਾਲਾ ਜਿਹਾ ਹੋ ਰਿਹਾ ਸਾਰੇ ਪਾਸੇ।
ਕਿਸਾਨਾਂ ਦੀ ਗੱਲ ਤੁਸੀਂ ਵੀ ਕੀਤੀ ਹੈ, ਕਿਸਾਨਾਂ ਦੇ ਪ੍ਰਤੀ ਵਤੀਰਾ ਬਦਲਣ ਦਾ ਕਾਰਨ ਕੀ ਮੰਨਦੇ ਹੋ? ਕਿਸਾਨ ਤਾਂ ਇਹ ਵੀ ਕਹਿੰਦੇ ਨੇ ਕਿ ਜਦੋਂ ਦੋ ਚਾਰ ਸਵਾਲ ਕੀਤੇ, ਰੁਲਦੂ ਸਿੰਘ ਮਾਨਸਾ ਦੀ ਮੈਂ interview ਕੀਤੀ, ਉਹ ਕਹਿੰਦੇ ਨੇ ਕਿ ਮੈਂ ਤਾਂ ਮੁਰਗੀਆਂ ਦੇ ਮੁਆਵਜ਼ੇ ਦੀ, ਬੱਕਰੀਆਂ ਦੇ ਮੁਆਵਜ਼ੇ ਦੀ ਵੀ ਗੱਲ ਕੀਤੀ ਸੀ, ਕਹਿੰਦੇ ਪਰ ਸਵਾਲ ਨਹੀਂ ਆਇਆ। ਲੱਗਦਾ ਕਿ 2 ਘੰਟੇ ਬੈਠ ਕੇ ਜਦੋਂ ਕੋਈ ਸਵਾਲ ਨਾ ਆਏ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤਲਖੀ ਦੇ ਨਾਲ ਉੱਠੇ ਨੇ, ਇਹ ਵੀ ਕਾਰਨ ਹੋ ਸਕਦਾ ਹੈ?
ਨਹੀਂ, ਇਹ ਵੀ ਦੇਖੋ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨਾ, ਇਹ ਜੇ ਆਪਾਂ ਇਹ ਕਹੀਏ ਸਿਰਫ ਕੇਂਦਰ ਨਾਲ ਸੰਬੰਧਿਤ ਨੇ, ਵੱਡੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਰਾਜਾਂ ਨਾਲ ਵੀ ਸੰਬੰਧਿਤ ਨੇ ਨਾ ਜੀ।
ਜੀ ਜੀ
ਹੁਣ ਹਰਿਆਣਾ ਇੰਨੀਆਂ ਫਸਲਾਂ ਤੇ ਦੇ ਰਿਹਾ, ਜਾਂ ਵੀ ਤੁਹਾਡੀ ਵਿਕਣ ਵਾਲੀ ਗੱਲ ਤੇ MSP ਜਿਹੜਾ ਪਾੜਾ ਉਹ 'ਚ ਅਸੀਂ ਦੇਵਾਂਗੇ। ਇਹ ਤਾਂ ਮਖੌਲ ਕਰਦੇ ਹੁੰਦੇ ਸੀ ਵੀ ਮਨਪ੍ਰੀਤ ਕਹਿੰਦਾ ਖਜ਼ਾਨਾ ਖਾਲੀ ਹੈ, ਕਹਿੰਦੇ ਫਿਰ ਪੀਪਾ ਕਹੋ, ਖਜ਼ਾਨਾ ਕਿਉਂ ਕਰਦੇ ਹੋ? ਖਜ਼ਾਨੇ 'ਚੋਂ ਨਹੀਂ ਕਹਿੰਦੇ ਕਦੇ ਪੈਸੇ ਮੁੱਕਦੇ ਹੁੰਦੇ। ਇਹਨਾਂ ਦਾ ਮਤਲਬ ਦਿਓ ਕਿਸੇ ਨੂੰ ਪੈਸਾ ਨਾ, ਕਿ ਐਂ ਕਿ ਖਜ਼ਾਨਾ ਖਾਲੀ ਕਹੋ ਨਾ। ਮਤਲਬ ਤੁਸੀਂ ਵਾਹਗਾ ਬਾਰਡਰ ਖੋਲ੍ਹਣ ਦੀ ਗੱਲ ਆ, ਤੁਸੀਂ ਕਹੋ ਬਾਰਡਰ ਸਟੇਟ ਆ। ਨਵਜੋਤ ਸਿੰਘ ਸਿੱਧੂ ਉਹਦੀ ਕਿਸੇ ਗੱਲ ਨੂੰ, ਕਿਸੇ ਨੇ ਗੱਲ ਨੂੰ ਚੈਲੰਜ ਨਹੀਂ ਕੀਤਾ ਵੀ ਇਹਦਾ ਮੁੱਦਾ ਗਲਤ ਆ। ਉਹ ਕਹਿੰਦਾ ਜੀ ਸਾਡੀ ਕਿਸਮਤ ਨੂੰ ਤਾਲੇ ਲਾਤੇ ਵਾਹਗਾ ਬਾਰਡਰ ਬੰਦ ਕਰਕੇ। ਜਿਹੜੀ ਮੁੰਬਈ ਤੇ ਗੁਜਰਾਤ ਵਾਲੀ ਲੌਬੀ ਆ ਸਮੁੰਦਰੀ, ਉਧਰ ਦੀ ਸਾਰਾ ਵਪਾਰ ਹੁੰਦਾ, ਪਾਕਿਸਤਾਨ ਵਾਲਾ ਤਾਂ ਵਪਾਰ ਹੋ ਰਿਹਾ, ਉਹ ਇਹ ਨਹੀਂ ਵਾਹਗਾ ਬਾਰਡਰ ਨਹੀਂ ਖੋਲ੍ਹਣ ਦਿੰਦੀ। ਜਿਹੜੀ ਦਿੱਲੀ ਵਾਲੀ ਲੌਬੀ ਆ ਹਵਾਈ ਅੱਡੇ ਵਾਲੀ, ਬਾਦਲ ਸਾਹਿਬ ਵੀ ਕਹਿੰਦੇ ਨੇ ਨਾ ਸੁਖਬੀਰ, ਇੰਨੇ ਹਵਾਈ ਅੱਡੇ ਅਸੀਂ ਬਣਾਏ, ਉਡਾਨ ਇੱਕ ਨਹੀਂ ਚੱਲਦੀ, ਅੱਧਾ ਪੰਜਾਬ ਅਸਮਾਨ 'ਚ ਉੜਿਆ ਫਿਰਦਾ। ਮਤਲਬ ਤੁਸੀਂ ਜਿਹੜੀਆਂ ਮੰਗਾਂ ਨੇ, ਮੈਂ ਕਹਿੰਦਾ ਕਾਲਜਾਂ ਨੇ ਜੀ, ਕਾਲਜਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰ ਲਿਆ, ਯੂਨੀਵਰਸਿਟੀਆਂ ਨੇ ਸੈਲਫ ਫਾਈਨਾਂਸ ਕੋਰਸ, ਵੀ ਚਲਾ ਲਓ ਕੋਰਸ, ਉਹਦਾ ਖਰਚਾ ਆਪ ਕੱਢਣਾ ਪਊ। ਮੇਰੇ ਯਾਦ ਆ, ਮੇਰਾ ਦੋਸਤ ਹਰਤੇਜ ਮਹਿਤਾ ਕਈ ਸਾਲ ਪਹਿਲਾਂ ਰਜਿੰਦਰਾ ਕਾਲਜ 'ਚ ਪੀਟੀਏ ਦਾ ਪ੍ਰਧਾਨ ਸੀ। ਉਦੋਂ ਸਾਲ ਦਾ 80 ਲੱਖ ਰੁਪਈਆ ਬੱਚਿਆਂ ਤੋਂ ਪੀਟੀਏ ਫੰਡ ਇਕੱਠਾ ਕੀਤਾ ਜਾਂਦਾ ਸੀ, ਜਿਹਦੇ ਨਾਲ ਜਿਹੜੇ ਰੱਖੇ ਹੋਏ ਸੀ ਅਧਿਆਪਕ, ਉਹਨਾਂ ਦੀ ਤਨਖਾਹ। ਹੁਣ ਤਾਂ ਇਹ ਕਰੋੜਾਂ 'ਚ ਚਲਿਆ ਗਿਆ ਉਹ। ਰਜਿੰਦਰਾ ਕਾਲਜ ਬਠਿੰਡੇ ਜੋ ਮੈਂ ਸੁਣਿਆ ਇੱਕ ਐਮਏ ਆ ਸਰਕਾਰੀ, ਬਾਕੀ ਸਾਰੇ ਇਹੀ ਆ। ਜਿੰਨੇ ਪ੍ਰੋਫੈਸਰ ਨੇ ਜਿਹੜੀ ਉਹਨਾਂ ਦੀ ਤਨਖਾਹ ਉਹ ਤੇ ਪੀਟੀਏ ਤੋਂ ਇਕੱਠੀ ਕੀਤੀ ਜਾਂਦੀ ਹੈ। ਕਿਉਂ ਨਹੀਂ ਪ੍ਰਿੰਸੀਪਲ ਤੁਹਾਡੇ ਆ ਗਿਆ ਨਾ ਵੀ 845 ਖਾਲੀ ਨੇ ਜੀ, ਯੂਨੀਵਰਸਿਟੀਆਂ ਦੇ ਵੀਸੀ ਖਾਲੀ ਨੇ ਤੁਹਾਡੇ ਕਿੰਨੇ, ਹੁਣ ਤਾਂ ਲਾਤੇ ਚੇਅਰਮੈਨ ਜੇ 3 ਸਾਲਾਂ ਬਾਅਦ ਲਾਏ ਨੇ, ਤੇ ਕਿੰਨੇ ਤੁਹਾਡੇ ਉਹ ਖਾਲੀ ਨੇ, ਮਤਲਬ ਚੇਅਰਮੈਨ। ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਤੁਸੀਂ ਤਾਂ ਕਹਿੰਦੇ ਡਿਪਟੀ ਸੀਐਮ ਦਲਿਤ ਬਣਾਵਾਂਗੇ, ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਹੀ ਨਹੀਂ ਲਾਇਆ। ਜਦੋਂ ਤੱਕ ਚੇਅਰਮੈਨ ਨਹੀਂ ਲੱਗਦਾ ਕੋਈ ਫੈਸਲਾ ਨਹੀਂ ਕਰ ਸਕਦਾ। ਇਹੀ ਹਾਲ ਆ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦਾ। ਹੁਣ ਉਹ ਬੀਬੀ ਬੱਬੂ ਤੀਰ ਨੂੰ ਕਹਿੰਦੇ ਨੇ ਵਾਧੂ ਚਾਰਜ ਦਿੱਤਾ ਉਹਦਾ ਸਾਰੇ ਕਾਸੇ ਦਾ। ਸੋ ਇਸ ਕਰਕੇ ਤੁਸੀਂ ਥੁੱਕੀ ਬੜੇ ਪਕਾ ਰਹੇ ਹੋ। ਇਹ ਤਾਂ ਇਹਨਾਂ ਦੇ ਚਲੋ ਇੱਕ ਚੰਗੀ ਕਿਸਮਤ ਆ ਵੀ ਵਿਰੋਧੀ ਧਿਰ ਉਸ ਤਰ੍ਹਾਂ ਦੀ ਕੋਈ ਹੈ ਨਹੀਂ, ਕਿਉਂਕਿ ਵਿਰੋਧੀ ਧਿਰ ਵੀ ਮੁੱਦਿਆਂ ਦੀ ਸਿਆਸਤ ਕਰਦੀ ਨਹੀਂ। ਇਹਨਾਂ ਦੀ ਕਿਹੜੀ ਨੀਤੀ ਬਾਰੇ ਬੋਲੇ? ਅਗਲਾ ਕੋਈ ਠੇਕੇ ਤੇ ਤਾਂ ਤੁਸੀਂ ਰੱਖਣੇ ਸ਼ੁਰੂ ਕੀਤੇ, ਕੱਚੇ ਤਾਂ ਤੁਸੀਂ ਰੱਖਣੇ ਸ਼ੁਰੂ ਕੀਤੇ, ਕੰਟਰੈਕਟ ਤੇ ਤਾਂ ਤੁਸੀਂ ਰੱਖਣੇ ਸ਼ੁਰੂ ਕੀਤੇ। ਅਸੀਂ ਤਾਂ ਕਹਿੰਦੇ ਆ ਗਲਤ ਆ, ਚਲੋ ਹੌਲੀ ਹੌਲੀ ਕਰ ਦਾਂਗੇ, ਕਿਉਂਕਿ ਇਹਨਾਂ ਨੇ ਮੁੱਦੇ ਚੁੱਕੇ ਉਦੋਂ ਕਮਾਲ ਦੇ ਵੀ ਯਾਰ ਲੋਕਾਂ ਨੂੰ ਭਾਵੁਕ ਤੌਰ ਤੇ ਕਿਹੜੇ ਮੁੱਦੇ ਨੇ ਜਿਹੜੇ ਛੋਹੰਦੇ ਨੇ, ਉੱਥੇ ਹੀ ਕਹਿਤਾ। ਹੁਣ ਇਹੀ ਸੀ ਸਾਰੇ ਹਰਪਾਲ ਚੀਮੇ ਦੀ ਅਗਵਾਈ 'ਚ ਸਪੀਕਰ ਰਾਣਾ ਸੀ, ਕੇਪੀ ਰਾਣਾ, ਉਹਨੂੰ ਮਿਲੇ ਸਰਕਾਰੀ ਕਾਰਪੋਰੇਸ਼ਨ ਬਣਾਓ ਸ਼ਰਾਬ ਦੀ। ਆ ਦਿੱਲੀ 'ਚ ਸ਼ਰਾਬ ਵਾਲੇ ਨੇ ਉਲਟ ਪੁਲਟ ਕਰਕੇ ਰੱਖਤਾ। ਫੇਰ ਤੁਸੀਂ ਔਰਤਾਂ ਦੀ ਗੱਲ ਕਰਦੇ ਹੋ, ਤੁਹਾਡੀ ਰਾਜ ਸਭਾ ਮੈਂਬਰ ਵੂਮੈਨ ਕਮਿਸ਼ਨ ਦੀ ਚੇਅਰਮੈਨ ਰਹੀ, ਤੁਸੀਂ ਉਹਦੀ ਪੱਤ ਲਾਹੁੰਦੇ ਹੋ ਆਪਦੇ ਘਰੇ ਬੁਲਾ ਕੇ, ਉਹਨੂੰ ਮੁੜ ਕੇ ਪੰਜਾਬ ਦਾ ਲਾਣੇਦਾਰ ਬਣਾਈ ਬੈਠੇ ਹੋ। ਸੋ ਇਸ ਕਰਕੇ ਉਹ ਆਪਾਂ ਅਕਸਰ ਮੈਂ ਕਹਿੰਦਾ ਹੁੰਦਾ ਵੀ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚੇ। ਅੱਜ ਕਿਸਾਨਾਂ ਬਾਰੇ ਵੀਡੀਓ ਚੱਲ ਰਹੀ ਹੈ ਭਗਵੰਤ ਮਾਨ ਦੀ, ਇੱਕ ਪਹਿਲੀ ਇੱਕ ਹੁਣ ਵਾਲੀ। ਬਸ ਮਤਲਬ ਤੁਸੀਂ ਇਹ ਤਾਂ ਦੇਖੋ ਨਾ ਵੀ ਤੁਹਾਡਾ ਦਿਮਾਗ ਕਿਵੇਂ ਫਿਰ ਗਿਆ ਸੱਤਾ ਚ ਆ ਕੇ। ਆਹ ਬੀਬੀ ਮਾਣੂਕੇ ਦਾ ਇੱਕ ਕੇਸ ਆ ਗਿਆ ਵੀ ਪੱਤਰਕਾਰ ਨੂੰ ਕੁਟਵਾਇਆ, ਉੱਥੇ ਦਾ ਉਹ ਆ ਗਿਆ ਤੁਹਾਡੇ ਸਾਹਮਣੇ। ਇਹ 1.5 ਸਾਲ ਚ ਮੈਨੂੰ ਐਂ ਲੱਗਦਾ ਵੀ ਇਹ ਲੋਕ ਇਹਨਾਂ ਨੂੰ ਨੰਗੇ ਕਰਕੇ ਗਲੀਆਂ 'ਚ ਖੜਾ ਦੇਣਗੇ ਵੀ ਤੁਸੀਂ ਹੋ ਆਪਦੇ ਆਪ 'ਚ ਕੀ।
ਐਸਾ ਮੁੱਖ ਮੰਤਰੀ, ਤੁਹਾਡਾ ਵੀ ਲੰਬਾ ਤਜਰਬਾ, ਪਹਿਲਾਂ ਕਦੇ ਦੇਖਿਆ ਸੀ ਕਿ ਐਸੀ ਤਲਖੀ ਕਿਸੇ ਕਿਸਾਨ ਆਗੂਆਂ ਦੇ ਨਾਲ ਕਿਸਾਨ ਮੀਟਿੰਗ ਦੇ ਵਿੱਚ ਕਿਸੇ ਮੁੱਖ ਮੰਤਰੀ ਦੀ ਪਹਿਲਾਂ ਤੁਹਾਡੇ ਹੋਵੇ ਧਿਆਨ 'ਚ ਕਿਸੇ ਮੁੱਖ ਮੰਤਰੀ ਇੰਨੀ ਤਲਖੀ ਹੋਈ ਜਿੰਨੀ ਹੁਣ ਦੇ ਸਮੇਂ 'ਚ?
ਨਹੀਂ ਨਹੀਂ, ਅਕਸਰ ਕਿਸੇ ਵੀ ਮੀਟਿੰਗ 'ਚ ਨਹੀਂ ਹੁੰਦੀ ਜੀ। ਮੁੱਖ ਮੰਤਰੀ ਦਾ ਇੱਕ ਕੈਲੀਬਰ ਹੁੰਦਾ, ਇੱਕ ਰੁਤਬਾ ਹੁੰਦਾ।
ਜੀ
ਇਹਨਾਂ ਨੇ ਰੋਲ ਤੇ ਵਿਧਾਇਕਾਂ ਦੇ ਰੁਤਬੇ ਰੋਲ ਤੇ ਵੀ ਆਹ ਵਿਧਾਇਕ ਯਾਰ ਤੁਸੀਂ, ਚਲੋ ਪ੍ਰਤਾਪ ਬਾਜਵਾ ਨੇ ਹੋਰ ਤਰ੍ਹਾਂ ਕਹਿਤਾ ਸੀ ਵੀ ਆਹ ਮਟੀਰੀਅਲ ਕਿਹਾ ਜਾ ਗਿਆ ਸਾਡੇ ਸਾਹਮਣੇ, ਪਰ ਉਹ ਇੱਕ ਸਹੀ ਪ੍ਰਸੰਗ 'ਚ ਇਹ ਕਹਿੰਦਾ ਇਸ ਕਰਕੇ ਦੁਖੀ ਨੇ ਵੀ ਆਮ ਮੁੰਡਿਆਂ ਦੇ ਘਰਾਂ ਦੇ ਮੁੰਡੇ, ਇਸ ਕਰਕੇ ਕੋਈ ਦੁਖੀ ਨਹੀਂ, ਇਸ ਕਰਕੇ ਦੁਖੀ ਆ ਵੀ ਨਿਕੰਮੇ ਹੋ ਤੁਸੀਂ ਪਹਿਲਾਂ।
ਬਿਲਕੁਲ ਬਿਲਕੁਲ
ਅੱਜ ਕਿਸੇ ਨੇ ਬਾਦਲ ਸਾਹਿਬ ਤੇ ਕੈਪਟਨ ਤੋਂ ਲੋਕਾਂ ਨੇ ਖਹਿੜਾ ਛਡਾਇਆ ਨਾ ਜੀ, ਹਰਾਏ ਨੇ ਨਾ।
ਬਿਲਕੁਲ
ਅੱਜ ਕਿਸੇ ਨੇ ਬਾਦਲ ਸਾਹਿਬ ਦੀ ਇੱਕ ਵੀਡੀਓ ਪਾਈ ਆ, ਭਗਵੰਤ ਮਾਨ ਨੇ ਖੜਾ, ਇਹ 15-20 ਬੰਦੇ ਖੜੇ ਨੇ ਉੱਥੇ, ਕੋਠੀ ਚੋਂ ਨਿਕਲਣ ਸਾਰ ਹੱਥ ਜੋੜੇ ਹੋਏ ਨੇ ਉਹਨਾਂ ਦੇ, ਹੱਥ ਜੋੜ ਕੇ ਐਂ ਹੱਥੇ ਜੋੜੇ ਹੋਏ ਨੇ ਭਗਵੰਤ ਮਾਨ ਉਹਨਾਂ ਸਾਹਮਣੇ ਵੀ ਆਓ ਜੀ ਤੁਸੀਂ ਅੰਦਰ ਬੈਠੋ, ਆਪਾਂ ਅੰਦਰ ਬੈਠ ਕੇ ਗੱਲ ਕਰਦੇ ਹਾਂ। ਚਾਹੇ ਉਹ ਗੱਲ ਮੰਨੇ ਨਾ ਮੰਨੇ, ਉਹਦਾ ਆਪਦਾ ਵਿਹਾਰ ਸੀ, ਉਹਦਾ ਵੀ ਇਹੀ ਸੀ, ਜਿਨ ਮਨ ਹੋਰ ਮੁਖ ਹੋਰ ਸੋ ਕੰਢੇ ਕੱਚੇ ਆ।
ਬਿਲਕੁਲ
ਇਹ ਮੈਂ ਇੱਕ ਰਾਜੇ ਦੀ ਕਹਾਣੀ ਆ, ਕਹਿੰਦੇ ਇੱਕ ਰਾਜਾ ਸੀ, ਉਹ ਬੜਾ ਜ਼ਾਲਮ ਸੀ।
ਜੀ ਜੀ
ਮਤਲਬ ਉਦੋਂ ਰਿਵਾਜ ਹੋਊ ਵੀ ਮੁਰਦੇ ਦੇ ਮੂੰਹ 'ਚ ਚਾਂਦੀ ਦਾ ਰੁਪਈਆ ਪਾ ਦਿੰਦੇ ਜਦੋਂ ਦਬਦੇ ਹੁੰਦੇ, ਉਹ ਚਾਂਦੀ ਦਾ ਰੁਪਈਆ ਕਢਾ ਲੈਂਦਾ। ਜਦੋਂ ਮਰਨ ਲੱਗਿਆ ਉਹਦੇ ਮੁੰਡੇ ਨੇ ਕਿਹਾ ਵੀ ਪਾਪਾ ਜੀ ਦੱਸੋ ਕੋਈ ਤੁਹਾਡੀ ਅੰਤਿਮ ਇੱਛਾ। ਕਹਿੰਦਾ ਲੋਕਾਂ ਤੋਂ ਮੈਨੂੰ ਚੰਗਾ ਕਹਾ ਦੀਂ। ਕਹਿੰਦਾ ਜੀ ਠੀਕ ਆ। ਉਹ ਕੀ ਕਰਿਆ ਕਰੇ, ਰੁਪਈਆ ਵੀ ਕੱਢ ਲਿਆ ਕਰੇ, ਮੁਰਦਾ ਕੱਢ ਕੇ ਜਿਨ੍ਹਾਂ ਦੇ ਘਰੇ ਹੋਵੇ ਉੱਥੇ ਪੁੱਠਾ ਖੜਾ ਦਿਆ ਕਰੇ, ਉਹਨੂੰ ਮੂਹਰੇ ਰੱਖ ਦਿਆ ਕਰੇ ਬਾਹਰ ਦੇ। ਉਹ ਕਹਿਣ ਲੱਗ ਗਏ ਇਦੋਂ ਤਾਂ ਉਹੀ ਚੰਗਾ ਸੀ। ਮੈਨੂੰ ਐ ਲੱਗਦਾ ਭਗਵੰਤ ਮਾਨ ਪਹਿਲੇ ਨੂੰ ਚੰਗਾ ਕਹਾ ਦੂ, ਜਿਵੇਂ ਚੱਲ ਰਿਹਾ ਸਾਰਾ ਹਾਲ ਇਹਦਾ।
ਜਿਹੜਾ ਵਰਤਾਰਾ ਇਹ ਅੱਜ ਚੱਲ ਰਿਹਾ, ਕਿਉਂਕਿ ਕੱਲ ਨੂੰ ਕਿਸਾਨਾਂ ਨੇ ਚੱਲਣਾ ਵੀ ਆ ਚੰਡੀਗੜ੍ਹ ਵੱਲ, ਤਾਂ ਲੱਗਦਾ ਕਿ ਸੁਖਾਲਿਆਂ ਚੰਡੀਗੜ੍ਹ 'ਚ ਪੈਰ ਪਾਉਣ ਦੇ ਦੂਗੀ? ਜੈਸਾ ਵਤੀਰਾ ਜਾਂ ਜੈਸਾ ਵਿਹਾਰ ਮੁੱਖ ਮੰਤਰੀ ਸਾਹਿਬ ਦਾ ਲੱਗ ਰਿਹਾ, ਪੁਲਿਸ ਦਾ ਲੱਗ ਰਿਹਾ।
ਨਹੀਂ ਦੇਖੋ, ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਕੀ ਹੋਊ, ਮੈਂ ਤਾਂ ਇੱਕ ਗੱਲ ਕਹਿ ਸਕਦਾ ਵੀ ਉਹ ਘੋਲ ਦਾ ਸਾਨੂੰ ਸਬਕ ਆ ਪੁਰਅਮਨ ਤੇ ਸ਼ਾਂਤੀਪੂਰਵਕ, ਕਿਉਂਕਿ ਇਹ ਹੁਣ ਇਹ ਚਾਹੁੰਦਾ ਵੀ ਟਕਰਾਅ ਪੈਦਾ ਹੋਣ, ਝੜਪਾਂ ਹੋਣ, ਇਸੇ ਕਰਕੇ ਪੁਲਿਸ ਲਾਠੀ ਚਾਰਜ ਕਰ ਰਹੀ ਆ, ਡਾਂਗਾ ਮਾਰ ਰਹੀ ਆ।
ਜੀ ਜੀ
ਲੋਕਾਂ ਨੂੰ ਪੁਰਅਮਨ ਤੇ ਸ਼ਾਂਤੀਪੂਰਵਕ ਰਹਿਣਾ ਚਾਹੀਦਾ, ਵੱਧ ਤੋਂ ਵੱਧ ਇਕੱਠੇ ਹੋਣਾ ਚਾਹੀਦਾ। ਇੰਨਾ ਕੁ ਸੁਝਾਅ ਆਪਾਂ ਦੇ ਸਕਦੇ ਹਾਂ, ਪਰ ਇੰਨੀਆਂ ਜਥੇਬੰਦੀਆਂ ਨੇ, ਇੰਨੀਆਂ ਸੜਕਾਂ ਨੇ ਜੀ, ਕਿੰਨੇ ਕੁ ਦਿਨ ਰੋਕ ਲੂ ਕੀ ਪੁਲਿਸ? ਚੱਲ ਕੱਲ੍ਹ ਨੂੰ ਮੰਨ ਲਓ ਜਾਣ ਨਹੀਂ ਦਊ, ਪਰਸੋਂ ਨੂੰ, ਚੌਥੇ ਨੂੰ, ਤਿਆਰੀ ਤਾਂ ਉਹਨਾਂ ਦੀ ਹੈਗੀ ਆ।
ਬਿਲਕੁਲ
ਸੋ ਇਸ ਕਰਕੇ ਗੱਲਬਾਤ ਤੋਂ ਬਿਨਾਂ ਕੋਈ ਮਸਲੇ ਦਾ ਹੱਲ ਹੈ ਨਹੀਂ। ਇਹ ਬਹੁਤ ਭੜਕਾਹਟ ਭਰੀਆਂ ਗੱਲਾਂ ਕਰ ਰਿਹਾ, ਮੈਂ ਤੁਹਾਡੇ ਨਾਲੋਂ ਵੱਧ ਮੈਂ ਖੇਤਾਂ 'ਚ ਜਾਂਦਾ ਹੂੰ, ਐਵੇਂ ਮਾਰੀ ਜਾਂਦਾ, ਮੈਂ ਜੈਂਡਰ ਹੀ ਕੱਸਦਾ ਰਿਹਾ, ਮੈਂ ਫਲਾਨਾ ਵੀ ਕਰਦਾ ਰਿਹਾ, ਜੋ ਮਰਜ਼ੀ ਕਹਿੰਦਾ, ਮੈਨੂੰ ਸਭ ਪਤਾ।
ਬਿਲਕੁਲ ਇਹੀ ਹੈ।
ਕਿੰਨੇ ਯੂ ਟਰਨ ਲਏ ਨੇ ਹੁਣ ਤੱਕ ਜੇ ਤੈਨੂੰ ਪਤਾ? ਫੈਸਲੇ ਤੁਸੀਂ ਸ਼ੁਰੂ ਤੋਂ ਲੈ ਲਓ ਨਾ ਜੀ, ਲੈ ਲਿਆ ਵਾਪਸ, ਲੈ ਲਿਆ ਵਾਪਸ, ਲੈ ਲਿਆ ਵਾਪਸ। ਕਿੰਨੇ ਮੰਤਰੀ ਨੇ, ਜਿਵੇਂ ਸੁਖਬੀਰ ਕਿਆਂ ਨੇ ਸ਼੍ਰੋਮਣੀ ਕਮੇਟੀ ਕਾਬੂ ਕੀਤੀ ਹੋਈ ਆ ਨਾ ਜੀ, ਹਰ ਸਾਲ ਐਗਜ਼ੈਕਟਿਵ ਬਦਲ ਦਿੰਦੇ ਨੇ ਵੀ ਭੇਤ ਨਾ ਲੱਗੇ। ਤੁਸੀਂ ਕੁਲਦੀਪ ਧਾਲੀਵਾਲ ਲੈ ਲਓ, ਆਪਣਾ ਸੁਨਾਮ ਵਾਲਾ ਅਰੋੜਾ ਲੈ ਲਓ, ਮਤਲਬ ਜਿਹੜਾ ਕੋਈ ਮਾੜਾ ਜਿਹਾ ਆਪਣੇ ਬਰਨਾਲੇ ਵਾਲਾ ਉਹ ਸੀ ਮੀਤ ਤੇ ਆਪਣਾ ਸਿੱਖਿਆ ਮੰਤਰੀ ਆ, ਮਤਲਬ ਕਿੰਨੇ ਮਹਿਕਮੇ ਬਦਲਦਾ।
ਮੀਥਰ।
ਬਿਲਕੁਲ।
ਮਤਲਬ ਉਹੀ ਹੈ ਨਾ ਵੀ ਸਾਰਾ ਕੁਝ ਅਫਸਰਸ਼ਾਹੀ ਤੇ ਨਿਰਭਰ। ਜਿਹੜੇ ਕਹਿੰਦੇ ਸੀ 60 ਦਿਨ ਘੱਟ ਤੋਂ ਘੱਟ ਵਿਧਾਨ ਸਭਾ ਚੱਲਣੀ ਚਾਹੀਦੀ ਆ, 5-5 ਮਹੀਨੇ ਮੰਤਰੀ ਮੰਡਲ ਦੀ ਮੀਟਿੰਗ ਨਹੀਂ ਹੁੰਦੀ, ਔਨ ਰਿਕਾਰਡ ਆ। ਫਿਰ ਪ੍ਰਸ਼ਾਸਨ ਕੀ ਆ ਜੀ, ਜਵਾਬਦੇਹੀ ਕੀ ਆ? ਸੋ ਇਸ ਕਰਕੇ ਹਾਲਤ ਨੇ ਜਿਹੜੇ ਬੜੇ ਖਤਰਨਾਕ ਪੈਦਾ ਹੋ ਰਹੇ ਨੇ। ਲੋਕਾਂ ਨੂੰ ਭੜਕਾਹਟ 'ਚ ਵੀ ਨਹੀਂ ਆਉਣਾ ਚਾਹੀਦਾ, ਦ੍ਰਿੜਤਾ ਨਾਲ ਲੜਨਾ ਚਾਹੀਦਾ, ਇਹ 'ਚ ਕੋਈ ਰੌਲਾ ਨਹੀਂ, ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ। ਹੁਣ ਉਹ ਵੇਲਾ ਗਿਆ ਵੀ ਜਿਹੜਾ ਭੱਜ ਕੇ ਮੂਹਰੇ ਲੰਘ ਗਿਆ ਉਹੀ ਮਨੀਟਰ। ਜਿਵੇਂ ਕਿਸਾਨਾਂ ਦੇ ਵਿੱਚ ਇੱਕ ਮੁਕਾਬਲੇਬਾਜ਼ੀ ਵੀ ਹੈਗੀ ਆ, ਪਰ ਕਿਸਾਨਾਂ ਦੇ ਵਿੱਚ ਪੰਜਾਬ ਦੇ ਏਜੰਡੇ ਵੀ ਹੈਗੇ ਨੇ।
ਬਿਲਕੁਲ ਬਿਲਕੁਲ
ਇੱਕ ਜਥੇਬੰਦੀ ਨੇ ਵਾਹਗਾ ਬਾਰਡਰ ਤੇ ਧਰਨਾ ਦਿੱਤਾ ਸੀ ਵੀ ਬਾਰਡਰ ਖੋਲ੍ਹੋ, ਫਿਰ ਪਾਣੀ, ਨਹਿਰੀ ਪਾਣੀ ਦਿਓ।
ਬਿਲਕੁਲ ਬਿਲਕੁਲ ਕੀਤੀ ਸੀ। ਬਿਲਕੁਲ
ਮਤਲਬ ਜਿਹੜੇ ਲੋਕਲ ਮਸਲੇ ਨੇ, ਲੋਕਲ ਇਸ਼ੂ ਨੇ, ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਇਸ ਕਰਕੇ ਐਂ ਨਹੀਂ ਵੀ ਕਿਸਾਨ ਦਾ ਪੰਜਾਬ ਸਰਕਾਰ ਨਾਲ ਕੋਈ ਰੌਲਾ ਹੀ ਨਹੀਂ ਹੈ, ਜੇ ਲੜਾਈ ਤਾਂ ਸਿਰਫ ਕੇਂਦਰ ਦੇ ਖਿਲਾਫ ਆ। ਵੱਡੀਆਂ ਲੜਾਈਆਂ ਨੇ, ਉਹਦੇ ਖਾਤਰ ਵੱਡੀ ਲਾਮਬੰਦੀ ਦੀ ਲੋੜ ਆ। ਸੋ ਪੰਜਾਬ ਸਰਕਾਰ ਨਾਲ ਮੰਗਾਂ ਜਿਹੜੀਆਂ ਹੈਗੀਆਂ ਨੇ ਮਨਾਉਣੀਆਂ ਚਾਹੀਦੀਆਂ ਨੇ, ਇਹਨਾਂ ਨੂੰ ਮੰਨਣੀਆਂ ਚਾਹੀਦੀਆਂ ਨੇ। ਹਾਂ, ਜਾਂ ਫਿਰ ਹੱਥ ਖੜੇ ਕਰ ਦੇਣ ਵੀ ਪੀਪਾ ਕਹਿ ਦੇਣ, ਬਾਕੀ ਵੀ ਬਦਲੇ ਗਏ, ਕਿੰਨੀਆਂ ਗੱਲਾਂ ਬਦਲ ਗਏ।
ਹਾਂ,
ਸੋ ਇਸ ਕਰਕੇ ਲੋਕਾਂ ਨੂੰ ਠਰਮੇ ਤੋਂ ਕੰਮ ਲੈਣਾ ਚਾਹੀਦਾ, ਇੱਕ ਦੂਜੇ ਨਾਲ ਇਕਜੁੱਟਤਾ ਪੈਦਾ ਕਰਨੀ ਚਾਹੀਦੀ। ਦਿੱਲੀ ਅੰਦੋਲਨ 'ਚ ਤੁਸੀਂ ਦੇਖ ਲਓ, ਜਿੱਥੇ ਜਿੱਥੇ ਅੰਦੋਲਨ ਸੀ ਆਲੇ ਦੁਆਲਾ ਇਲਾਕਾ ਕਿੰਨਾ ਖੁਸ਼ ਸੀ।
ਬਿਲਕੁਲ
ਜਦੋਂ ਅੰਦੋਲਨ ਵਾਪਸ ਆਇਆ, ਲੋਕਾਂ ਦੀਆਂ ਅੱਖਾਂ ਭਰੀਆਂ ਹੋਈਆਂ ਸੀ ਵੀ ਯਾਰ ਜੀ ਨਹੀਂ ਲੱਗਦਾ ਸਾਡਾ, ਵੀ ਇੰਨਾ ਕਿਸੇ ਨੂੰ ਕੋਈ ਤਕਲੀਫ ਨਹੀਂ।
ਰੋਈ ਸੀ। ਬਿਲਕੁਲ
ਕਹਿੰਦੇ ਸਾਡੀਆਂ ਮਾਵਾਂ ਭੈਣਾਂ ਸੁਰੱਖਿਅਤ ਹੋ ਗਈਆਂ ਸਮਾਂ ਪਹਿਲਾਂ ਨਾਲੋਂ ਵੱਧ।
ਬਿਲਕੁਲ
ਸੋ ਇਸ ਕਰਕੇ ਉਹ ਕਹਿੰਦੇ ਹੁੰਦੇ ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ, ਇਹ ਅਖਤਿਆਰ ਕਰਨਾ ਪੈਣਾ।
ਜੀ। ਮਲੀ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਧੰਨਵਾਦ।
ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।